ਸਵਾਗਤ ਹੈ ਜੀ ਤੁਹਾਡਾ। ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮੋਗੇ ਦੇ ਦਸ਼ਮੇਸ਼ ਨਗਰ ਤੋਂ, ਜਿੱਥੇ ADDY PHYSICAL ACADEMY ਦੇ ਵਿੱਚ ਅੱਜ ਬੜਾ ਖੁਸ਼ੀ ਦਾ ਮਾਹੌਲ ਤੁਹਾਨੂੰ ਨਜ਼ਰ ਆ ਰਿਹਾ ਹੈ। ਮੇਰੇ ਪਿੱਛੇ ਤਾੜੀਆਂ ਵੱਜਦੀਆਂ ਨਜ਼ਰ ਆ ਰਹੀਆਂ ਹੈਗੀਆਂ। ਇਹ ਤਾੜੀਆਂ ਕਿਉਂ ਵੱਜ ਰਹੀਆਂ ਹੈਗੀਆਂ? ਕਿਉਂਕਿ ਹਰ ਬੰਦੇ ਦਾ ਜ਼ਿੰਦਗੀ ਦਾ ਸੁਪਨਾ ਹੁੰਦਾ ਹੈਗਾ ਮੈਂ ਪੜ੍ਹਾਂ ਔਰ ਪੜ੍ਹ ਕੇ ਜੋਬ ਕਰਾਂ, ਔਰ ਉਸ ਜੋਬ ਦੇ ਵਿੱਚ ਹਰੇਕ ਨੇ ਆਪਣੇ ਕੋਈ ਨਾ ਕੋਈ ਸੁਪਨੇ ਸੰਜੋਏ ਹੁੰਦੇ ਆ, ਔਰ ਉਹ ਸੁਪਨਿਆਂ ਨੂੰ ਪੂਰਾ ਕੀਤਾ ਹੈ ADDY PHYSICAL ACADEMY Moga ਨੇ। ਮੋਗਾ ਦੇ ਬਹੁਤ ਹੀ ਮਸ਼ਹੂਰ, ਜੇ ਆਪਾਂ ਕਹਿ ਸਕਦੇ ਹਾਂ, ਪਿਛਲੇ 20 ਜਾਂ 22 ਸਾਲਾਂ ਤੋਂ ਇਹ ਸੇਵਾ ਕਰ ਰਹੇ ਹੈਗੇ ਆ ਬੱਚਿਆਂ ਨੂੰ ਟ੍ਰੇਨਿੰਗ ਦੇਣ ਦੀ। ਟ੍ਰੇਨਿੰਗ ਦੇ ਨਾਲ ਨਾਲ ਬੱਚਿਆਂ ਨੂੰ ਫੌਜ ਦੇ ਵਿੱਚ, ਆਰਮੀ ਦੇ ਵਿੱਚ, ਨੇਵੀ ਦੇ ਵਿੱਚ ਜਿਹੜਾ ਹੈਗਾ ਉਹ ਭੇਜਣ ਦਾ ਕੰਮ ਕਰ ਰਹੇ ਆ। ਅੱਜ ਅਸੀਂ ਤੁਹਾਨੂੰ ਕਿਉਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ? ਕਿਉਂਕਿ ਅੱਜ ਚਾਰ ਬੱਚਿਆਂ ਦੀ ਜ਼ਿੰਦਗੀ ਜਿਹੜੀ ਹੈਗੀ ਆ ADDY PHYSICAL ACADEMY ਦੀ ਬਦੌਲਤ ਇਹ ਬਦਲੀ ਹੈ। ਤਾਂ ADDY PHYSICAL ACADEMY ਦੇ ਚਾਰ ਬੱਚਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਉਹਨਾਂ ਦੇ ਰਿਸਪੈਕਟਡ ਸਰ ਕੁਲਵਿੰਦਰ ਸਿੰਘ ਜੀ ਇਨਸਾਨ, ਜੋ ਕਿ ਹਰਿਆਣਾ ਤੋਂ ਹੈਗੇ ਆ। ਅੱਜ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹੈਗੇ ਆ ADDY PHYSICAL ACADEMY Moga, Dashmesh Nagar Moga ਤੋਂ। ਕੁਝ ਪੇਰੈਂਟਸ ਸਾਡੇ ਨਾਲ ਆਏ ਹੈਗੇ ਆ, ਬੱਚੇ ਸਾਡੇ ਨਾਲ ਆਏ ਆ, ਬੜਾ ਖੁਸ਼ੀ ਦਾ ਮਾਹੌਲ ਹੈ। ਤਾਂ ਅਸੀਂ ਤੁਹਾਨੂੰ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ, ਪੇਰੈਂਟਸ ਦੇ ਨਾਲ ਵੀ। ਆਓ ਤੁਹਾਨੂੰ ਤਸਵੀਰਾਂ ਦਿਖਾਉਣੇ ਹਨ। ADDY PHYSICAL ACADEMY ਦੇ MD Kulwinder Singh ji ਸਨਮਾਨਿਤ ਕਰ ਰਹੇ ਆ ਬੱਚਿਆਂ ਨੂੰ ਫੁੱਲਾਂ ਦੇ ਹਾਰ ਪਾ ਕੇ। ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਸ਼ਵਜੋਤ ਸਿੰਘ ਹੈ ਜੀ।
ਕਿਹੜਾ ਪਿੰਡ ਆ ਤੁਹਾਡਾ?
ਸੰਗਤਪੁਰਾ ਜੀ।
ਸੰਗਤਪੁਰਾ ਪਿੰਡ ਆ, ਔਰ ਮੋਗਾ ਦੇ ਵਿੱਚ ਤੁਸੀਂ ਜਿਹੜਾ ਹੈਗਾ ਉਹ ਟ੍ਰੇਨਿੰਗ ਲਈ ਹੈ।
ਹਾਂਜੀ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਅੱਜ ਤੁਹਾਡੀ ਸਿਲੈਕਸ਼ਨ ਹੋਈ ਹੈ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਮਿਹਨਤ ਕੀਤੀ ਸੀਗੀ ਜੀ।
ਕਿੰਨੀ ਕੁ ਮਿਹਨਤ ਕੀਤੀ ਸੀ?
ਹੋ ਗਈ ਸੀ ਮੈਨੂੰ ਜੀ ਇੱਥੇ ਕੁ ਤਾਂ ਮੈਨੂੰ 1.5 ਮਹੀਨਾ ਹੋ ਗਿਆ ਸੀਗਾ ਜੀ।
ਅੱਛਾ।
ਹਾਂਜੀ।
ਤੇ ਇੱਥੋਂ ਦਾ ਤੁਹਾਨੂੰ ਮਾਹੌਲ ਕਿਸ ਤਰ੍ਹਾਂ ਦਾ ਲੱਗਿਆ?
ਇੱਥੇ ਜੀ ਬਹੁਤ ਸੋਹਣਾ ਮਾਹੌਲ ਹੈ ਜੀ, ਜਿਵੇਂ ਕਹੀਏ ਜੀ ਬਹੁਤ ਸੋਹਣਾ ਮਾਹੌਲ ਹੈ ਜੀ, ਬਹੁਤ ਸੋਹਣੀ ਮਿਹਨਤ ਲੱਗੀ ਇੱਥੇ ਮੇਰੀ ਜੀ।
ਕਿੰਨੀ ਉਮਰ ਹੋ ਗਈ ਹੈ ਤੁਹਾਡੀ?
ਮੇਰੀ ਜੀ 17.5 ਸਾਲ ਹੋ ਗਈ ਜੀ।
17.5 ਸਾਲ ਦੀ ਉਮਰ ਦੇ ਵਿੱਚ ਨੌਕਰੀ ਪ੍ਰਾਪਤ ਕਰਨਾ, ਕਿਉਂਕਿ ਕਈ ਵਾਰੀ 40-40 ਸਾਲ ਵੀ ਟੱਪ ਜਾਂਦੇ ਆ, ਇਹ ਸੁਪਨਾ ਪੂਰਾ ਨਹੀਂ ਹੁੰਦਾ।
ਹਾਂਜੀ ਜੀ।
ਔਰ ਪਰਮਾਤਮਾ ਦਾ ਸ਼ੁਕਰ ਹੈ ਵੀ ਤੁਸੀਂ ਜਿਹੜਾ ਹੈਗਾ ਅੱਜ ਉਸ ਪੌੜੀ ਤੇ ਜਿਹੜਾ ਹੈਗਾ ਚੜ੍ਹਨ ਜਾ ਰਹੇ ਹੋ ਜਿਹੜੀ ਜ਼ਿੰਦਗੀ ਦਾ ਸੁਪਨਾ ਹੁੰਦੀ ਹੈ। ਅੱਗੇ ਜਾ ਕੇ ਹੋਰ ਕੀ ਬਣਨ ਦਾ ਤੁਹਾਡਾ ਸੁਪਨਾ ਹੈ?
ਅੱਗੇ ਜਾ ਕੇ ਜੀ ਹੋਰ ਜਿਵੇਂ ਜਿਵੇਂ ਹੋਊਗਾ ਜੀ ਉਵੇਂ ਉਵੇਂ ਹੋਈ ਜਾਵਾਂਗੇ ਜੀ।
ਅੱਗੇ ਵੱਡੇ ਅਫਸਰ ਬਣਨ ਦੀ ਵੀ ਇੱਛਾ ਰੱਖਦੇ ਹੋ?
ਹਾਂਜੀ ਜੀ।
ਤੁਹਾਡੇ ਨਾਲ ਕੌਣ ਆਇਆ ਫੈਮਿਲੀ ਮੈਂਬਰ?
ਮੇਰੇ ਨਾਲ ਜੀ ਮੇਰੇ ਮੰਮੀ ਡੈਡੀ ਤੇ ਚਾਚਾ ਚਾਚੀ ਜੀ ਆਏ ਆ ਜੀ।
ਅੱਛਾ, ਪਹਿਲਾਂ ਕਿਹਦੇ ਨਾਲ ਗੱਲ ਕਰਾਓਗੇ ਤੁਸੀਂ?
ਚਾਚਾ ਜੀ ਨਾਲ ਗੱਲ
ਕਰਾਓ, ਚਾਚਾ ਜੀ ਨਾਲ ਗੱਲ। ਚਲੋ ਕੋਈ ਗੱਲ ਨਹੀਂ।
ਚਾਚੇ ਦੀ ਜ਼ਿਆਦਾ ਮਿਹਨਤ ਲੱਗੀ ਆ।
ਹਾਂਜੀ ਸਰ, ਕੀ ਸ਼ੁਭ ਨਾਮ ਜੀ ਤੁਹਾਡਾ?
ਮੇਰਾ ਜੀ, ਮੈਂ ਸੂਬੇਦਾਰ ਬਲਵੀਰ, ਰਿਟਾਇਰ ਆਰਮੀ ਪਰਸਨ।
ਅੱਛਾ ਜੀ।
ਹਾਂਜੀ।
ਤੇ ਅੱਜ ਤੁਹਾਡਾ ਭਤੀਜਾ ਜਿਹੜਾ ਹੈਗਾ ਜੀ, ਉਹ ਤੁਸੀਂ ਦੇਖ ਰਹੇ ਹੋਗੇ ਹਾਰ ਪਾਏ ਹੋਏ ਆ ਫੁੱਲਾਂ ਦੇ।
ਹਾਂਜੀ।
ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ, ਕਿੰਨੀ ਕੁ ਖੁਸ਼ੀ ਹੋ ਰਹੀ?
ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ ਵੀ ਅਕੈਡਮੀ ਦੇ ਵਿੱਚ ਵੀ ਸਾਨੂੰ ਬੁਲਾਇਆ ਗਿਆ ਔਰ ਆਪਣੇ ਮੈਂ ਸਭ ਤੋਂ ਵੱਧ ਤਾਂ ਧੰਨਵਾਦ ਕਰਦਾ ਆਪਣੇ ਕੁਲਵਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਅਕੈਡਮੀ ਵੀ ਦਿੱਤੀ। ਮੈਂ ਨੈੱਟ 'ਤੇ ਲੱਭੀ ਅਕੈਡਮੀ, ਮੈਂ ਦੇਖਭਾਲ ਕੀਤੀ ਬਹੁਤ, ਜਿਹਦੇ ਵਿੱਚ ਬੱਚੇ ਨੇ ਪਹਿਲਾਂ ਤਾਂ ਬਹੁਤ ਜਵਾਬ ਦਿੱਤਾ ਸੀ, ਫਿਰ ਵੀ ਮੈਂ ਉਹਦਾ ਪਿੱਛਾ ਨਹੀਂ ਛੱਡਿਆ।
ਠੀਕ ਹੈ ਜੀ। ਠੀਕ ਹੈ ਜੀ।
ਜਿੱਥੇ ਤੱਕ ਫਿਰ ਮੈਂ
ਤੁਸੀਂ ਆਰਮੀ ਦੇ ਵਿੱਚ ਰਹਿ ਕੇ ਆਏ ਹੋ ਔਰ ਭਤੀਜਾ ਵੀ ਤੁਹਾਡਾ ਉੱਧਰ ਜਾ ਰਿਹਾ, ਤੁਹਾਨੂੰ ਤਾਂ ਵੈਸੇ ਵੀ ਮਾਣ ਹੋਣਾ ਚਾਹੀਦਾ ਵੀ ਦੇਸ਼ ਦੀ ਸੇਵਾ ਦੇ ਵਿੱਚ ਜਿਹੜਾ ਹੈਗਾ ਯੋਗਦਾਨ ਤੁਸੀਂ ਪਾ ਰਹੇ ਹੋ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਕਿਉਂ
ਕੀ ਇਹਨੂੰ ਜਿਹੜਾ ਹੈਗਾ ਸੰਦੇਸ਼ ਦੇਣਾ ਚਾਹੋਗੇ ਵੀ ਅੱਗੇ ਜਾ ਕੇ ਕਿਸ ਤਰ੍ਹਾਂ ਦੇਸ਼ ਦੀ ਸੇਵਾ?
ਬਾਕੀ ਮੈਂ ਇਹ ਕਹਿਣਾ ਚਾਹੁੰਦਾ, ਇਹ ਨਹੀਂ ਸੋਚਣਾ ਵੀ ਇਹ ਆਪਾਂ ਅਗਨੀਵੀਰ ਦੇ ਭਰਤੀ ਹੋਏ ਹਾਂ। ਹੋ ਸਕਦਾ ਵੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੇ ਜੋ ਕੀਤਾ ਵੀ 7 ਸਾਲ ਦਾ ਕਰ ਰਹੇ ਸ਼ਾਇਦ, ਉਸ ਤੋਂ ਬਾਅਦ ਇਹਨਾਂ ਨੇ ਇਹ ਵੀ ਦੇਖਣਾ ਵੀ ਸਾਨੂੰ 25% ਰੱਖ ਰਿਹਾ ਤਾਂ ਸਾਡੀ 75% ਸਾਡੀ ਆਸ ਰੱਖਣੀ ਆ, ਉਹਦਾ ਪਿੱਛਾ ਨਹੀਂ ਛੱਡਣਾ।
ਚਲੋ ਤੁਹਾਡੀਆਂ ਸ਼ੁਭ ਇੱਛਾਵਾਂ,
ਉਹਦੇ ਉੱਪਰ ਰੈਂਕ ਇਹਨਾਂ ਦਾ ਵਧਣਾ, ਇਹਨਾਂ ਦਾ ਰੈਂਕ ਇਹਨਾਂ ਨੇ ਆਪ ਲੈਣਾ ਜੀ। ਬਾਕੀ ਇਹਨਾਂ ਦੀ ਜ਼ਿੰਦਗੀ ਸਾਥ ਆ।
ਤੁਹਾਡੀਆਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਹੈਗੀਆਂ ਜੀ।
ਹਾਂਜੀ।
ਅਸੀਂ ਵੀ ਚਾਹੁੰਦੇ ਹਾਂ ਵੀ ਜਿਹੜਾ ਹੈਗਾ ਇਹ ਬੱਚਾ ਅੱਗੇ ਵਧੇ।
ਠੀਕ ਹੈ ਜੀ, thank you.
ਇਹਨਾਂ ਦੇ ਨਾਲ ਗੱਲ ਕਰਾ ਦਿਓ ਜੀ। ਤੁਸੀਂ ਕੀ ਲੱਗਦੇ ਹੋ ਜੀ ਇਸ ਬੱਚੇ ਦੇ?
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਮੈਂ ਇਹਨਾਂ ਦਾ ਡਬਲ ਰਿਸ਼ਤਾ, ਮੇਰੇ ਨਾਲ ਮੇਰਾ ਭਾਣਜਾ ਵੀ ਆ, ਇਹਨਾਂ ਦਾ ਭਤੀਜਾ ਵੀ ਆ, ਤੇ ਬਹੁਤ ਕਰੀਬੀ ਸ਼ੁਰੂ ਤੋਂ ਬਹੁਤ ਮੈਂ ਇਹਦੀ ਹੈਲਪ ਕੀਤੀ।
ਅੱਛਾ, ਕੀ ਤੁਹਾਡਾ ਕੀ ਨਾਮ ਹੈ ਜੀ, ਪੂਰਾ ਨਾਮ?
ਮੇਰਾ ਨਾਮ ਕਰਮਜੀਤ ਕੌਰ ਆ।
ਕਰਮਜੀਤ ਜੀ, ਅੱਜ ਦਿਲੋਂ ਜਿਹੜਾ ਹੈਗਾ ਖੁਸ਼ੀ ਹੋ ਰਹੀ ਹੈ?
ਹਾਂਜੀ, ਬਹੁਤ ਦਿਲੋਂ ਬਹੁਤ ਸ਼ੁਕਰਾਨਾ ਸ਼ੁਰੂ ਤੋਂ ਸੀਗਾ ਵੀ ਮੇਰੇ ਹਸਬੈਂਡ ਸੀਗੇ ਆਰਮੀ 'ਚ, ਵੀ ਮੇਰਾ ਬੇਟਾ ਵੀ ਹੋਵੇ ਇੱਕ, ਚਲੋ ਮੇਰਾ ਭਾਣਜਾ ਹੋਇਆ, ਬਹੁਤ ਮਾਣ ਦੀ ਗੱਲ ਆ। ਕੋਈ ਕਮੀ ਨਹੀਂ ਰਹਿੰਦੀ। ਸਾਰੇ ਬੱਚਿਆਂ ਨੂੰ ਵੀ ਕਹਿੰਦੇ ਆ, ਤਨਦੇਹੀ ਨਾਲ ਪੁੱਤ ਨੌਕਰੀ ਕਰਿਓ, ਸਾਰੇ ਜ਼ੋਰ ਲਾਇਓ, ਵਧੀਆ ਵਧੀਆ, ਬਹੁਤ ਵਧੀਆ ਨੌਕਰੀ ਆ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਸਰ, ਕੀ ਨਾਮ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਸਤਵਿੰਦਰ ਜੀ, ਤੁਸੀਂ ਵਿਸ਼ਵਜੋਤ ਦੇ ਪਾਪਾ ਜੀ ਹੋ।
ਹਾਂ।
ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਹਾਡਾ ਬੱਚਾ ਸਿਲੈਕਟ ਹੋਇਆ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਦਿਲ ਖੁਸ਼ ਹੋ ਰਿਹਾ ਅੱਜ?
ਦਿਲ ਪੂਰਾ ਫੁੱਲ ਖੁਸ਼ ਹੋਇਆ ਸਰ ਜੀ।
ਅੱਛਾ, ਕਿੰਨੀ ਕੁ ਖੁਸ਼ੀ ਜਿਹੜੀ ਹੈਗੀ ਆ ਉਹ ਸੰਭਾਲੀ ਨਹੀਂ ਜਾ ਰਹੀ, ਕਿਉਂਕਿ ਬੱਚਾ ਜਦੋਂ ਨੌਕਰੀ ਲੱਗਦਾ ਹੈਗਾ, ਕਿਉਂਕਿ ਇੱਕ ਆਪਾਂ ਕੋਈ ਪਲਾਟ ਲੈਂਦੇ ਹਾਂ, ਕੋਈ ਕੋਠੀ ਲੈਂਦੇ ਹਾਂ, ਕੋਈ ਜ਼ਮੀਨ ਲੈਂਦੇ ਹਾਂ, ਇੱਕ ਵਾਰੀ ਜਿਹੜਾ ਹੈਗਾ ਆਪਾਂ ਨੂੰ ਐਂ ਲੱਗਦਾ ਵੀ ਇੰਨੇ ਲੱਖ ਦੀ ਹੋ ਗਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨਾਂ ਨੇ ਪਤਾ ਨਹੀਂ ਲੱਖਾਂ ਕਰੋੜਾਂ ਹੀ ਕਮਾਉਣੇ ਹੈਗੇ ਔਰ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਹਦਾ ਧੰਨਵਾਦ ਕਰਨਾ ਚਾਹੋਗੇ?
ਧੰਨਵਾਦ ਅਕੈਡਮੀ ਦਾ ਵੀ, ਸਭ ਤੋਂ ਪਹਿਲਾਂ ਅਕੈਡਮੀ ਦਾ, ਉਸ ਤੋਂ ਬਾਅਦ ਨਾਲ ਪਰਮਾਤਮਾ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਸਾਡੀ ਬਾਂਹ ਫੜ ਕੇ ਇਸ ਦੇ ਕਾਬਲ ਬਣਾਇਆ ਸਾਨੂੰ।
ਕਿੰਨੇ ਬੱਚੇ ਆ ਜੀ ਤੁਹਾਡੇ?
ਆਪਣੇ ਦੋ ਬੱਚੇ ਆ ਜੀ।
ਤੇ ਇਹ ਵੱਡਾ ਬੱਚਾ ਹੈ?
ਹਾਂਜੀ ਸਰ।
ਚਲੋ, ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ ਜੀ।
ਹਾਂਜੀ ਹਾਂਜੀ।
ਪਰਮਾਤਮਾ ਕਰੇ ਵਿਸ਼ਵਜੋਤ ਹੋਰ ਤਰੱਕੀਆਂ ਕਰੇ।
ਜੀ ਸਰ।
ਇਹਨਾਂ ਦੀ ਮੰਮੀ ਨਾਲ ਗੱਲ ਕਰਾ ਦਿਓ।
ਇਹ ਮਾਤਾ ਜੀ ਨੇ।
ਅੱਛਾ ਅੱਛਾ, ਕੀ ਸ਼ੁਭ ਨਾਮ ਜੀ ਤੁਹਾਡਾ?
ਸੋਨਦੀਪ ਕੌਰ।
ਅੱਛਾ, ਤੇ ਤੁਸੀਂ ਵਿਸ਼ਵਜੋਤ ਨੂੰ ਜਨਮ ਦਿੱਤਾ ਹੈ ਔਰ ਅੱਜ ਜਿਹੜਾ ਹੈਗਾ ਵਿਸ਼ਵਜੋਤ ਦੇਸ਼ ਦੀ ਸੇਵਾ ਵਾਸਤੇ ਸਿਲੈਕਟ ਹੋਇਆ ਹੈ। ਕਿੰਨਾ ਕੁ ਦਿਲ ਜਿਹੜਾ ਹੈਗਾ ਖੁਸ਼ ਹੋ ਰਿਹਾ ਤੁਹਾਡਾ?
ਜਨਮ ਨਹੀਂ ਜੀ, ਮੈਂ ਤਾਂ ਪਾਲੇ ਹੀ ਆ ਬਸ।
ਅੱਛਾ ਜੀ,
ਇਹਨਾਂ ਦੇ ਪਹਿਲਾਂ ਹੈਗੇ ਮੇਰੇ ਵੱਡੇ ਵੀਰ ਜੀ ਛੋਟੇ, ਇਹਨਾਂ ਨੇ ਪਾਲੇ ਨੇ ਫਿਰ।
ਤੁਹਾਡੀਆਂ ਵੀ ਸ਼ੁਭ ਇੱਛਾਵਾਂ ਤੇ ਤੁਹਾਡਾ ਆਸ਼ੀਰਵਾਦ ਵਿਸ਼ਵਜੋਤ ਨੂੰ ਚਾਹੀਦਾ ਹੈ।
ਹਾਂਜੀ ਹਾਂਜੀ।
ਔਰ ਦੇਸ਼ ਦੀ ਜਿਹੜੀ ਸੇਵਾ ਹੁੰਦੀ ਹੈ ਨਾ, ਕਿਉਂਕਿ ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ।
ਹਾਂਜੀ ਹਾਂਜੀ।
ਜਿਨ੍ਹਾਂ ਦੇਸ਼ ਸੇਵਾ ਦੇ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਮੇਰੇ ਛੋਟੇ ਵੀਰ, ਮੇਰੀ ਭੈਣ ਦਾ, ਇਹਨਾਂ ਦਾ ਹੀ ਬਹੁਤਾ ਸਾਥ ਆ, ਸਾਨੂੰ ਤਾਂ ਕੁਛ ਨਹੀਂ ਸੀ ਪਤਾ ਵੀਰ ਜੀ।
ਚਲੋ, ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ ਜੀ। ਤੁਹਾਨੂੰ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਮੁਬਾਰਕਾਂ ਜੀ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਕਰਨਵੀਰ ਸਿੰਘ ਹੈ ਜੀ।
ਕਰਨਵੀਰ ਸਿੰਘ ਜੀ, ਅੱਜ ਤੁਹਾਡੇ ਹਾਰ ਪਾਇਆ ਗਲ ਦੇ ਵਿੱਚ, ਕਿਉਂ ਪਾਏ ਗਏ ਆ ਇਹ?
ਹਾਂਜੀ। ਹਾਂਜੀ। ਇਹ ਮੈਂ ਕੁਲਵਿੰਦਰ ਸਰ ਕੋਲ ਇੱਕ ਸਾਲ ਤੋਂ ਤਿਆਰੀ ਕਰ ਰਿਹਾ ਸੀ ਅਤੇ ਅੱਜ ਫਾਈਨਲੀ ਜੋ ਮੇਰਾ ਡਰੀਮ ਸੀ, ਉਹ ਕੁਲਵਿੰਦਰ ਸਰ ਦੀ ਮਿਹਨਤ ਸਦਕਾ ਪੂਰਾ ਹੋ ਗਿਆ ਜੀ।
ਕਿਹੜਾ ਡ੍ਰੀਮ ਪੂਰਾ ਹੋਇਆ ਤੁਹਾਡਾ?
ਮੇਰਾ ਆਰਮੀ 'ਚ ਜਾਣ ਦਾ ਡਰੀਮ ਸੀਗਾ ਜੀ, ਉਹ ਪੂਰਾ ਹੋ ਗਿਆ।
ਇਹ ਕਦੋਂ ਸੋਚਿਆ ਸੀ ਤੁਸੀਂ ਵੀ ਮੈਂ ਆਰਮੀ ਦੇ ਵਿੱਚ ਜਾਣਾ ਤੇ ਮੇਰਾ ਡ੍ਰੀਮ ਕੁਲਵਿੰਦਰ ਸਰ ਪੂਰਾ ਕਰਨਗੇ?
ਇਹ ਸਰ ਮੈਂ 10th class 'ਚ ਪੜ੍ਹਦਾ ਸੀ, ਉਦੋਂ ਦਾ ਹੀ ਡਰੀਮ ਸੀਗਾ ਜੀ।
ਅੱਛਾ, ਤੋਂ ਫਿਰ ਇਹ ADDY PHYSICAL ACADEMY ਦਾ ਤੁਹਾਨੂੰ ਕਿੱਥੋਂ ਪਤਾ ਲੱਗਿਆ?
ਹਾਂਜੀ। ਇਹ ਸਰ ਵੀ ਜਿੱਦਾਂ ਰਿਲੇਟਡ ਸੀਗਾ ਮੁੰਡਾ ਮੇਰਾ, ਉਹਦੇ ਕੋਲੋਂ ਪਤਾ ਲੱਗਿਆ ਸੀਗਾ।
ਅੱਛਾ, ਕਿਹੜਾ ਪਿੰਡ ਆ ਤੁਹਾਡਾ?
ਮੈਂ ਮੋਗੇ ਦਾ ਹੀ ਰਹਿਣ ਵਾਲਾ ਜੀ।
ਅੱਛਾ, ਲੋਕਲ ਮੋਗੇ ਦੇ ਹੈ।
ਹਾਂਜੀ।
ਤੁਹਾਡੇ ਨਾਲ ਕੌਣ ਕੌਣ ਆਏ ਅੱਜ?
ਮੇਰੇ ਮਦਰ ਨੇ ਜੀ ਅਤੇ ਫਾਦਰ ਸਾਹਿਬ ਨੇ ਜੀ।
ਅੱਛਾ, ਫਾਦਰ ਸਾਹਿਬ ਨਾਲ ਗੱਲ ਕਰਾ ਦਿਓ।
ਹਾਂਜੀ।
ਹਾਂਜੀ ਸਰ, ਕੀ ਨਾਮ ਤੁਹਾਡਾ?
ਜਸਪਾਲ ਸਿੰਘ ਜੀ।
ਜਸਪਾਲ ਜੀ, ਬੇਟਾ ਤੁਹਾਡਾ ਜਿਹੜਾ ਹੈਗਾ ਸਿਲੈਕਟ ਹੋ ਗਿਆ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਸਭ ਵਧਾਈਆਂ ਤੁਹਾਨੂੰ ਪਰਮਾਤਮਾ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਖੁਸ਼ੀ ਤਾਂ ਜੀ ਬਿਆਨ ਹੀ ਨਹੀਂ ਹੋ ਰਹੀ।
ਅੱਛਾ, ਪੱਬ ਨਹੀਂ ਲੱਗਦੇ ਥੱਲੇ?
ਹਾਂਜੀ। ਨਾ ਜੀ,
ਕਿਆ ਬਾਤ ਹੈ ਜੀ। ਚਲੋ, ਅਸੀਂ ਵੀ ਚਾਹੁੰਦੇ ਹਾਂ ਵੀ ਤੁਹਾਡੀਆਂ ਜਿਹੜਾ ਹੈਗਾ ਬੱਚਾ ਹੋਰ ਅੱਗੇ ਤਰੱਕੀਆਂ।
ਜਿਹੜੇ ਹੁਣ ਸਾਡੇ ਜੀ ਪੱਬ ਆ, ਉਹ ਸਿਰਫ ਕੁਲਵਿੰਦਰ ਸਰ ਦਾ ਕਰਕੇ ਨਹੀਂ ਲੱਗ ਰਹੇ, ਨਹੀਂ ਅਸੀਂ ਤਾਂ ਕੁਛ ਵੀ ਹੈ ਨਹੀਂ ਜੇ ਸਮਝੀਏ ਤਾਂ।
ਚਲੋ ਜੀ, ਕੋਈ ਨਾ ਕੋਈ ਪ੍ਰਮਾਤਮਾ ਕਿਹਾ ਤਾਂ ਜਾਂਦਾ ਵੀ ਪ੍ਰਮਾਤਮਾ ਨੇ ਆ ਕੇ ਕੰਮ ਕਰਤਾ, ਪਰ ਪ੍ਰਮਾਤਮਾ ਵੀ ਕਿਸੇ ਦੇ ਰਾਹੀਂ ਜਿਹੜਾ ਹੈਗਾ ਕੰਮ
ਹਾਂਜੀ, ਕੋਈ ਨਾ ਕੋਈ ਹੀਲੇ ਨਾਲ ਵਸੀਲਾ ਹੋ ਜਾਂਦਾ, ਠੀਕ ਹੈ ਨਾ।
ਜਰੀਆ ਕੋਈ ਨਾ ਕੋਈ ਬਣਦਾ ਹੈਗਾ।
ਇਹਨਾਂ ਦੇ ਸਦਕਾ ਹੀ ਅਸੀਂ ਆਹ ਜਗ੍ਹਾ 'ਤੇ ਖੜ੍ਹੇ ਹਾਂ, ਨਹੀਂ ਮਹਾਰਾਜ ਦਾ ਕੀ ਪਤਾ ਕਿੱਥੇ ਖੜ੍ਹਨਾ ਸੀ ਜੀ।
ਚਲੋ, ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ।
ਬਹੁਤ ਵਧੀਆ ਖੁਸ਼ੀ ਹੋ ਰਹੀ ਆ, ਬਹੁਤ ਵਧੀਆ ਫੀਲਿੰਗ ਆ ਰਹੀ ਹੈ।
ਚਲੋ ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।
ਹਾਂਜੀ, ਓਕੇ।
ਬੱਚੇ ਦੀ ਮੰਮੀ ਨਾਲ ਕਰਾ ਦਿਓ ਜੀ ਗੱਲ। ਤੁਹਾਡਾ ਕੀ ਨਾਮ ਹੈ ਜੀ?
ਜਸਵਿੰਦਰ ਕੌਰ ਜੀ।
ਜਸਵਿੰਦਰ ਜੀ, ਕਿੰਨੇ ਬੱਚੇ ਆ ਤੁਹਾਡੇ?
ਮੇਰੇ ਤਿੰਨ ਜੀ।
ਤਿੰਨ ਬੱਚੇ ਆ, ਔਰ ਅੱਜ ਇੱਕ ਬੱਚਾ ਦੇਸ਼ ਦੀ ਸੇਵਾ ਵਾਸਤੇ ਸਿਲੈਕਟ ਹੋਇਆ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਜੀ ਖੁਸ਼ੀ ਬਿਆਨ ਕਰਨ ਲਈ ਕੋਈ ਲਫ਼ਜ਼ ਹੀ ਹੈ ਨਹੀਂ ਗੇ।
ਅੱਛਾ, ਕਿੰਨਾ ਟਾਈਮ ਲਾਇਆ ਜਿਹੜਾ ਹੈਗਾ ਇਹਨਾਂ ਨੇ ਇੱਥੇ ਟ੍ਰੇਨਿੰਗ?
ਹਾਂਜੀ। ਮੇਰੇ ਬੇਟੇ ਨੇ ਟਾਈਮ ਘੱਟ ਤੋਂ ਘੱਟ ਹੀ ਲਾਇਆ ਜੀ, ਬੇਟਾ ਮੇਰਾ ਵਿੱਚ ਕੰਮ ਕਰਦਾ ਸੀ।
ਅੱਛਾ, ਤੇ
ਹਾਂਜੀ, ਪਰ ਸਰ ਨੇ ਸਾਡਾ ਬਹੁਤ ਸਾਥ ਦਿੱਤਾ ਏ, ਨਾਲ ਫੈਮਿਲੀ ਮੈਟਰ ਨੂੰ ਸਾਥ ਦਿੱਤਾ। ਮੇਰੇ ਬੱਚੇ ਨੂੰ ਜੋਬ ਕਰਨ ਲਈ ਵੀ ਟਾਈਮ ਦਿੱਤਾ ਔਰ ਮਤਲਬ ਪੀਜੀ ਲਈ ਵੀ ਟਾਈਮ ਦਿੱਤਾ।
ਅੱਛਾ, ਬੇਟੇ ਦਾ ਕਿਤੇ ਫੋਨ ਨਹੀਂ ਗਿਆ ਤੁਹਾਡੇ ਕੋਲੇ ਵੀ ਸਰ ਤੰਗ ਬਹੁਤ ਕਰਦੇ ਆ, ਭਜਾਉਂਦੇ ਬਹੁਤ ਆ, ਲਮਕਾਉਂਦੇ ਬਹੁਤ ਹੈ, ਦਮ ਚੜ੍ਹ ਜਾਂਦਾ ਜੀ, ਗੋਡੇ ਛਿੱਲੇ ਗਏ, ਕੂਹਣੀਆਂ ਛਿੱਲੀਆਂ ਗਈਆਂ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਨਹੀਂ ਜੀ, ਨਹੀਂ ਜੀ। ਮੇਰੇ ਬੇਟੇ ਨੂੰ ਤਾਂ ਜਾਣੀ ਕਿ ਅਸੀਂ ਬਾਅਦ 'ਚੋਂ, ਪੇਰੈਂਟਸ ਬਾਅਦ 'ਚੋਂ ਆ, ਪਹਿਲਾਂ ਉਹਨਾਂ ਨੇ ਸਾਥ ਦਿੱਤਾ ਏ।
ਚਲੋ, ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ ਜੀ, ਬੱਚਾ ਅੱਗੇ ਹੋਰ ਤਰੱਕੀ ਕਰੇ।
ਹਾਂਜੀ। ਹਾਂਜੀ, ਪਰ ਸਰ ਨਾਲ ਹੈ ਤਾਂ ਤਰੱਕੀ ਕਰੂਗਾ ਜੀ।
ਬਿਲਕੁਲ ਬਿਲਕੁਲ। ਨਾਲ ਤੁਹਾਡੀ ਸਿਸਟਰ ਵੀ ਆਏ ਆ,
ਹਾਂਜੀ। ਹਾਂਜੀ।
ਹਾਂਜੀ।
ਉਹਨਾਂ ਨਾਲ ਵੀ ਗੱਲ ਕਰਾ ਦਿਓ।
ਮਨਪ੍ਰੀਤ।
ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਮਨਪ੍ਰੀਤ ਕੌਰ।
ਮਨਪ੍ਰੀਤ, ਕਿਹੜੀ ਕਲਾਸ 'ਚ ਪੜ੍ਹਦੇ ਹੋ?
9th class.
Very good, ਸ਼ਾਬਾਸ਼। ਤਾਂ ਤੁਹਾਡੇ ਬ੍ਰਦਰ ਜਿਹੜੇ ਹੈਗੇ ਦੇਸ਼ ਦੀ ਸੇਵਾ ਵਾਸਤੇ ਜਾ ਰਹੇ ਆ, ਤੁਹਾਨੂੰ ਵੀ ਲੱਗ ਰਿਹਾ ਵੀ ਮੈਂ ਵੀ ਜਾਵਾਂ?
ਹਾਂਜੀ।
ਕਰੋਗੇ ਰੀਸ ਇਹਨਾਂ ਦੀ?
ਹਾਂਜੀ।
ਚਲੋ, ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ ਜੀ, ਤੁਸੀਂ ਅੱਗੇ ਹੋਰ ਤਰੱਕੀ ਕਰੋ, ਵਧੋ, ਪਰਮਾਤਮਾ ਚੜ੍ਹਦੀ ਕਲਾ ਰੱਖੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਾਜਨ ਸਿੰਘ ਆ ਜੀ।
ਸਾਜਨ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਧੱਲੇ ਕੇ, ਜ਼ਿਲ੍ਹਾ ਮੋਗਾ ਜੀ।
ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਤਕਰੀਬਨ 19 ਕੁ ਸਾਲ ਹੋ ਗਈ ਜੀ।
ਕਿਹੜੇ ਸਕੂਲ ਤੋਂ ਤੁਸੀਂ ਪਾਸ ਕੀਤੀ ਹੈਗੀ ਆ ਪਲੱਸ 2 ਕਲਾਸ?
ਮੈਂ ਮੋਗੇ ਲੱਗਾ ਸੀ, Bhavindra Khalsa senior secondary school Moga.
ਤੋ ਅੱਜ ਤੁਹਾਡੀ ਸਿਲੈਕਸ਼ਨ ਹੋ ਚੁੱਕੀ ਹੈ ਆਰਮੀ ਦੇ ਵਿੱਚ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈਗਾ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੀ ਕੁ ਮਿਹਨਤ ਕੀਤੀ ਤੁਸੀਂ?
ਮਿਹਨਤ ਪੁੱਛੋ ਨਾ ਜੀ, ਅਤੇ ਕੋਚ ਸਾਹਿਬ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ ਆਪਣੇ 'ਚ ਅਤੇ ਕਿਉਂਕਿ
ਪੁੱਛੀਏ ਕਿਉਂ ਨਾ, ਕਿੰਨੀ ਕੁ ਮਿਹਨਤ, ਕਿਉਂਕਿ ਐਂ ਹੁੰਦਾ ਵੀ ਮਿਹਨਤ ਆਪਾਂ ਕਰਦੇ ਹੈਗੇ ਆ, ਜੋ ਤੁਹਾਨੂੰ ਘਰਾਂ ਦੇ ਵਿੱਚ ਸੁਣ ਰਹੇ ਉਹਨਾਂ ਵਾਸਤੇ ਤੁਸੀਂ ਇੱਕ ਮੋਟੀਵੇਟਰ ਹੋ।
ਹਾਂਜੀ ਹਾਂਜੀ,
ਇਸ ਕਰਕੇ ਉਹਨਾਂ ਨੂੰ ਜ਼ਰੂਰ ਦੱਸੋ ਵੀ ਆਰਮੀ ਦੇ ਵਿੱਚ ਜੇਕਰ ਜਾਣਾ ਹੈਗਾ ਤਾਂ ਕਿੰਨੀ ਕੁ ਮਿਹਨਤ ਕਰਨੀ ਪੈਂਦੀ।
ਉਹ ਤਾਂ ਹੁਣ ਜੀ ਡਿਪੈਂਡ ਆ ਵੀ ਆਪਦੇ 'ਤੇ, ਕਿਉਂਕਿ ਆਪਾਂ ਕਹਿ ਸਕਦੇ ਹਾਂ ਵੀ ਜੇ ਘੱਟ ਸਮਾਂ ਲਾਉਣਾ ਵਾ ਤਾਂ ਫਿਰ ਤਾਂ ADDY PHYSICAL ACADEMY 'ਚ ਆਓ, ਜੇ ਤਾਂ ਵੱਧ ਲਾਉਣਾ ਫਿਰ ਅੰਨਿਆ ਵੀ ਮਤਲਬ ਕੋਈ ਵੀ ਅਕੈਡਮੀ 'ਚ ਜਾ ਸਕਦੇ ਹਾਂ।
ਠੀਕ ਹੈ। ਅੱਛਾ, ਇੱਥੋਂ ਦਾ ਤੁਹਾਨੂੰ ਮਾਹੌਲ ਕਿਸ ਤਰ੍ਹਾਂ ਦਾ ਲੱਗਿਆ ADDY PHYSICAL ACADEMY ਦਾ?
ਇੱਥੋਂ ਦਾ ਮੈਨੂੰ ਤਕਰੀਬਨ ਸਾਲ ਦੇ 1.5 ਸਾਲ ਹੋ ਚੱਲਿਆ ਜੀ। ਮੈਨੂੰ ਅੱਜ ਤੱਕ ਕੋਚ ਸਾਹਿਬ ਨੇ ਵੀ ਫੀਲ ਨਹੀਂ ਹੋਣ ਦਿੱਤਾ ਘਰਦਿਆਂ ਦਾ, ਵੀ ਵਧੀਆ ਪੜ੍ਹਾਇਆ, ਵਧੀਆ ਲਿਖਾਇਆ ਵਾ ਅਤੇ ਵਧੀਆ ਟ੍ਰੇਨਿੰਗ ਕੀਤੀ ਆ।
ਅੱਛਾ, ਕਿੰਨੀਆਂ ਭਰਤੀਆਂ ਤੁਸੀਂ ਦੇਖੀਆਂ?
ਮੇਰੀ ਤਕਰੀਬਨ ਦੂਜੀ ਭਰਤੀ ਆ ਅਤੇ ਪਹਿਲੀ, ਹਾਂ ਦੂਜੀ 'ਚ ਹੋ ਗਿਆ ਜੀ।
ਅੱਛਾ, ਦੂਜੀ ਤੇ ਸਿਲੈਕਟ ਹੋ ਗਏ। ਤੁਹਾਨੂੰ ਕੀ ਲੱਗਦਾ ਸੀਗਾ ਜੇਕਰ ਤੁਸੀਂ ਇੱਥੇ ਨਾ ਆਉਂਦੇ ਤਾਂ ਤੁਹਾਡਾ ਇਹ ਸੁਪਨਾ ਪੂਰਾ ਹੋ ਸਕਦਾ ਸੀ?
ਨਹੀਂ ਤਾਂ ਫਿਰ ਮੈਂ ਕਿਸੇ ਕੰਮ 'ਤੇ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਬਹੁਤ।
ਤਾਂ ਕਿਹਨਾਂ ਦਾ ਧੰਨਵਾਦ ਕਰਨਾ ਚਾਹੋਗੇ? ਕਿਹੜੀ ਅਕੈਡਮੀ ਦਾ ਧੰਨਵਾਦ ਕਰਨਾ ਚਾਹੋਗੇ ਤੁਸੀਂ?
ADDY PHYSICAL ACADEMY.
ਹੋਰ ਲੋਕਾਂ ਨੂੰ ਵੀ ਦੱਸੋਗੇ?
ਹੁਣ ਦੱਸਾਂਗੇ ਜੀ ਜਦੋਂ ਹੋ ਗਏ ਆ।
ਚਲੋ, ਅਸੀਂ ਵੀ ਆਨੇ ਆ ਵੀ ਜੇਕਰ ਤੁਹਾਡੇ ਘਰ ਦੇ ਵਿੱਚ ਢੋਲ ਵੱਜਦੇ ਹੈਗੇ ਆ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਵੀ ਵੱਜਣ, ਕਿਉਂਕਿ ਹਰੇਕ ਦਾ ਸੁਪਨਾ ਹੁੰਦਾ ਵੀ ਸਾਡਾ ਬੱਚਾ ਜਿਹੜਾ ਹੈਗਾ ਦੇਸ਼ ਦੀ ਸੇਵਾ ਕਰੇ, ਔਰ ਦੇਸ਼ ਦੀ ਸੇਵਾ ਕਰਨੀ ਬੜੀ ਔਖੀ ਹੈ, ਕਿਉਂਕਿ ਪਹਿਲਾਂ ਤੁਸੀਂ ਵੀ ਬਹੁਤ ਮਿਹਨਤ ਕੀਤੀ ਹੈ।
ਹਾਂਜੀ,
ADDY PHYSICAL ACADEMY ਦੇ ਸਾਰੇ ਸਟਾਫ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਨਾਲ ਕੌਣ ਆਏ ਆ ਜੀ?
ਮੇਰੇ ਪਾਪਾ ਜੀ ਆਏ ਆ ਜੀ।
ਹਾਂ, ਉਹਨਾਂ ਨਾਲ ਗੱਲ ਕਰਾ।
ਮੈਨੂੰ ਐਵੇਂ ਗੱਲ ਬੋਲਣੀ ਨਹੀਂ।
ਹਾਂਜੀ ਸਰ, ਕੀ ਨਾਮ ਤੁਹਾਡਾ?
ਹਾਂਜੀ, ਜਸਵੀਰ ਸਿੰਘ।
ਨਾਮ ਕੀ ਹੈ ਜੀ ਤੁਹਾਡਾ? ਤੁਹਾਡਾ ਪਿੰਡ ਵੀ ਤਾਂ ਲੈ ਕੇ ਹੀ ਆ।
ਹਾਂਜੀ।
ਕੀ ਕੰਮ ਕਰਦੇ ਹੋ ਤੁਸੀਂ?
ਮਕੈਨੀਕਲ ਜੀ।
ਮਕੈਨੀਕਲ ਦਾ ਕੰਮ। ਅੱਜ ਤੁਹਾਡੇ ਬੱਚੇ ਦੇ ਗਲ ਦੇ ਵਿੱਚ ਹਾਰ ਪਾ ਕੇ ਕਿੰਨੀ ਕੁ ਖੁਸ਼ੀ ਤੁਹਾਨੂੰ ਮਹਿਸੂਸ ਹੋ ਲੱਗਦਾ ਵੀ ਜਿਹੜਾ ਹੈਗਾ ਉਹ ਬੱਚਾ ਆਪਣਾ ਸਿਲੈਕਟ ਹੋ ਗਿਆ ਤੇ ਹੁਣ ਜ਼ਿੰਦਗੀ ਉਹਨਾਂ ਦੀ ਸੌਖੀ ਜਿਹੜੀ ਹੈਗੀ ਹੋ ਜਾਏਗੀ?
ਬਹੁਤ ਜ਼ਿਆਦਾ ਹੋਈ ਹੈ ਜੀ। ਹਾਂਜੀ। ਹਾਂਜੀ ਹਾਂਜੀ, ਪੂਰੀ ਸੌਖੀ ਹੋ ਗਈ।
ਕਿਉਂਕਿ ਤੁਸੀਂ ਮਕੈਨੀਕਲ ਲਾਈਨ 'ਚੋਂ, ਤੁਹਾਨੂੰ ਪਤਾ ਹੈ ਜ਼ਿੰਦਗੀ ਦੇ ਵਿੱਚ ਜਿਹੜਾ ਹੈਗਾ ਕਿੰਨੀ ਮਿਹਨਤ।
ਪੂਰੇ ਪੂਰੇ ਤੰਗੀ ਦੇ ਵਿੱਚੋਂ ਲੰਘੇ, ਪਤਾ ਲੱਗ ਜਾਂਦਾ ਆਪ ਨੂੰ ਕੀ ਹੈਗਾ।
ਹਾਂ ਹਾਂ,
ਉਸ ਕਰਕੇ ਇਸ ਕੰਮ ਦੇ ਵਿੱਚ ਉਹਨੂੰ ਪਾਇਆ ਵੀ ਆਪਦਾ ਕੋਈ ਕੈਰੀਅਰ ਕਰਨ ਬਣ ਜਾਵੇ।
ਚਲੋ ਇਹਨਾਂ ਦਾ ਕੈਰੀਅਰ ਤਾਂ ਹੁਣ ਸੈੱਟ ਹੋ ਗਿਆ ਜੀ।
ਹਾਂਜੀ।
ਹੁਣ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਜੋ ਤੁਹਾਨੂੰ ਘਰਾਂ 'ਚ ਸੁਣ ਰਹੇ ਆ ਵੀ ADDY PHYSICAL ACADEMY join ਕਰਨੀ ਚਾਹੀਦੀ ਹੈ?
ਹਾਂਜੀ, ਕਰਨੀ ਚਾਹੀਦੀ ਪੂਰੀ।
ਚਲੋ, ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ।
ਧੰਨਵਾਦ ਸਰ ਦਾ।
ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਪਰਿਵਾਰ।
ਬਹੁਤ ਧੰਨਵਾਦ।
ਹਾਂਜੀ, ਕੀ ਨਾਮ ਤੁਹਾਡਾ?
ਸਤਨਾਮ ਸਿੰਘ ਹੈ ਜੀ।
ਸਤਨਾਮ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਖਾਈ, ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਜੀ।
ਪਿੰਡ ਖਾਈ, ਜ਼ਿਲ੍ਹਾ ਮੋਗਾ।
ਹਾਂਜੀ।
ਕਿੰਨੇ ਕਿਲੋਮੀਟਰ ਆ ਤੁਹਾਡਾ ਇੱਥੋਂ ਪਿੰਡ?
ਇੱਥੋਂ ਪਿੰਡ ਹੈਗਾ ਜੀ ਮੇਰਾ 45 ਕਿਲੋਮੀਟਰ ਜੀ।
45 ਕਿਲੋਮੀਟਰ। ਤੁਹਾਡਾ ਜੀ ਲੱਗ ਗਿਆ ਮੋਗੇ 'ਚ ਫਿਰ?
ਹਾਂਜੀ, ਇੱਥੇ ਮੈਂ ਇੱਥੇ ਹੀ ਮੈਨੂੰ ਕੁੱਲ 10 ਸਾਲ 10 ਮਹੀਨੇ ਹੋ ਗਏ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ? 10 ਮਹੀਨੇ ਹੋ ਗਏ।
ਹਾਂਜੀ।
ਕਿੰਨੀ ਕੁ ਮਿਹਨਤ ਕੀਤੀ ਫਿਰ? ਕਿੰਨੇ ਵਜੇ ਉੱਠਦੇ ਸੀ ਸੁਬਾਹ?
ਸੁਬਾਹ ਜੀ 3:30, 3 ਵਜੇ ਉੱਠ ਖੜ੍ਹਦੇ ਸੀਗੇ। ਹਾਂਜੀ।
ਖਾਣ ਪੀਣ ਇੱਥੋਂ ਦਾ ਵਧੀਆ ਸੀਗਾ?
ਹਾਂਜੀ, ਪੂਰਾ ਵਧੀਆ ਜੀ।
ਕਿੰਨੇ ਤੁਸੀਂ ਪੇਪਰ ਜਿਹੜੇ ਹੈਗੇ ਆ ਉਹ ਦਿੱਤੇ?
ਦੋ ਪੇਪਰ ਦਿੱਤੇ ਆ ਜੀ ਹੁਣ ਤੀਕਰ, ਤੀਜਾ ਪੰਜਾਬ ਪੁਲਿਸ ਦਾ ਦਿੱਤਾ, ਹਜੇ ਉਹਦਾ ਰਿਜ਼ਲਟ ਨਹੀਂ ਆਇਆ।
ਅੱਛਾ,
BSF ਦੇ ਵਿੱਚ ਵੀ ਮੇਰਾ ਪੇਪਰ ਕਲੀਅਰ ਹੈ ਜੀ ਅਤੇ ਉਹਦਾ ਹਜੇ ਟਰੈਲ ਨਹੀਂ ਹੋਇਆ, ਅਤੇ ਆਰਮੀ ਦਾ ਮੇਰਾ ਪੇਪਰ ਕਲੀਅਰ ਆ, ਟਰੈਲ ਵੀ ਓਕੇ ਆ ਅਤੇ ਮੈਡੀਕਲ ਵੀ, ਫਿਜ਼ੀਕਲ ਵੀ ਓਕੇ ਜੀ।
ਕਿੰਨੇ ਬੱਚੇ ਤੁਹਾਡੇ ਨਾਲ ਦੇ ਪਾਸ ਹੋਏ ਆ?
ਮੇਰੇ ਨਾਲ ਦੇ ਕੁੱਲ ਚਾਰ ਜੀ।
ਅੱਛਾ,
ਬਾਕੀ ਟੋਟਲ 18 ਬੱਚੇ ਸੀਗੇ, ਉਹਨਾਂ ਦੇ ਵਿੱਚੋਂ 14 ਦਾ ਬੱਚਿਆਂ ਦਾ ਪੇਪਰ ਕਲੀਅਰ ਹੋਇਆ।
ADDY PHYSICAL ACADEMY ਦੇ 14 ਬੱਚਿਆਂ ਨੇ ਪੇਪਰ ਜਿਹੜਾ ਹੈਗਾ ਪਾਸ ਕੀਤਾ ਹੈ, ਤਾਂ ਬੜੇ ਮਾਣ ਵਾਲੀ ਗੱਲ ਹੈ, ਕਿਉਂਕਿ ਲਗਭਗ ਜਿਹੜੀ ਪਰਸੈਂਟੇਜ ਹੈਗੀ ਹੈ 50% ਰਹਿ ਜਾਂਦੀ ਹੁੰਦੀ ਹੈ, ਪਰ ਇਹ ਤਾਂ 80 ਤੋਂ ਵੀ ਉੱਪਰ ਟੱਪ ਗਈ, ਹੈ ਨਾ?
ਹਾਂਜੀ। ਹਾਂਜੀ ਸਰ। ਹਾਂਜੀ। ਯੈਸ ਸਰ।
ਤਾਂ ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ, ਦੇਸ਼ ਦੀ ਸੇਵਾ ਕਰੋ ਤੁਸੀਂ।
ਹਾਂਜੀ।
ਅਸੀਂ ਚਾਹੁੰਦੇ ਹਾਂ ਵੀ ਤੁਸੀਂ ਨੌਕਰੀ ਦੇ ਨਾਲ ਨਾਲ ਹੋਰ ਪਰਮਿਸ਼ਨ ਲੈ ਕੇ ਅੱਗੇ ਪੜ੍ਹਾਈ ਵੀ ਕਰੋ ਤੇ ਅੱਗੇ ਵਧੋ, ਵੱਡੇ ਅਫਸਰ ਬਣੋ। ਤੁਹਾਡੇ ਨਾਲ ਕੌਣ ਆਏ ਹੈਗੇ, ਉਹਨਾਂ ਨਾਲ ਗੱਲ ਕਰਾ ਦਿਓ ਜੀ।
ਮੇਰੇ ਨਾਲ ਮੇਰੇ ਭੈਣ ਅਤੇ ਮੇਰੇ ਜੀਜਾ ਜੀ ਆਏ ਨੇ।
ਹਾਂਜੀ, ਕਰਾ ਦਿਓ। ਹਾਂਜੀ ਸਰ, ਕੀ ਸ਼ੁਭ ਨਾਮ ਤੁਹਾਡਾ?
ਸਰ ਜੀ, ਮੇਰਾ ਨਾਮ ਮਿੰਟੂ ਸਿੰਘ ਹੈ ਜੀ, ਮੁਹੱਲਾ ਬੇਰੀਆਂ ਵਾਲਾ, ਜ਼ਿਲ੍ਹਾ ਮੋਗਾ ਜੀ। ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਜੀ ਦੀ ਫਤਿਹ ਨਾਲ ਸਾਂਝ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਸਰ ਗੱਲ ਕਰੀਏ ਇਸ ਬੱਚੇ ਬਾਰੇ, ਤਾਂ ਇਸ ਬੱਚੇ ਬਾਰੇ ਗੱਲ ਕਰਨ ਤੋਂ ਪਹਿਲਾਂ ਮੈਨੂੰ ਅੱਜ ਸਰ 'ਤੇ ਏਡਾ ਕੁ ਮਾਣ ਹੋ ਰਿਹਾ ਨਾ, ਜਿਸ ਟਾਈਮ ਇਸ ਨੂੰ ਮੈਂ ਮੋਗੇ ਲੈ ਕੇ ਆਇਆ ਸੀਗਾ, ਉਸ ਟਾਈਮ ਇਹ ਕਿਸੇ ਦੇ ਰੇਹ ਸਪਰੇਅ ਪਾਉਂਦਾ ਸੀ ਘਰੇ। ਮਤਲਬ ਕਿ ਜਿਵੇਂ ਕਹਿ ਲਓ ਕਿ ਇੱਕ ਆਪਾਂ ਦਿਹਾੜੀ ਮਜ਼ਦੂਰੀ ਕਰਦੇ ਸੀ। ਪਲੱਸ 2 ਕਲੀਅਰ ਕਰ ਲਈ ਸੀ ਇਹਨਾਂ ਨੇ। ਪਲੱਸ 2 ਕਲੀਅਰ ਤੋਂ ਬਾਅਦ ਮੈਨੂੰ ਇੱਦਾਂ ਲੱਗਿਆ ਕਿ ਯਾਰ ਇਹਦੇ ਵਿੱਚ ਟੈਲੈਂਟ ਹੈਗਾ, ਪਰ ਇਹਨੂੰ ਕੋਈ ਲੱਭਣ ਵਾਲਾ ਨਹੀਂ ਹੈਗਾ। ਮੈਨੂੰ ਪਤਾ ਸੀ ਸਰ ਕੁਲਵਿੰਦਰ ਸਰ ਇੱਥੇ ਹੈਗੇ ADDY ACADEMY ਵਿੱਚ। ਉਸ ਤੋਂ ਬਾਅਦ ਸਰ ਮੈਨੂੰ ਫੀਲ ਹੋਇਆ ਕਿ ਇੱਕ ਵਾਰੀ ਕਿਉਂ ਨਾ ਇਹਨੂੰ ਇੱਥੇ ਲਿਆਂਦਾ ਜਾਵੇ। 10 ਦਿਨ ਇਹਨੂੰ ਮੈਂ ਖੁਦ ਲਿਜਾਂਦਾ ਰਿਹਾ ਗਰਾਊਂਡ ਦੇ ਵਿੱਚ। ਉਸ ਤੋਂ ਬਾਅਦ ਸਰ ਮੈਨੂੰ ਮਿਲੇ ਆਪਣੇ ਗੁਰੂ ਨਾਨਕ ਕਾਲਜ ਦੀ ਗਰਾਊਂਡ ਦੇ ਵਿੱਚ। ਉਹ ਗਰਾਊਂਡ ਦੇ ਵਿੱਚ ਮਿਲਦੇ ਮਿਲਦੇ ਸਰ ਨਾਲ ਮੇਰੀ ਇੱਦਾਂ ਹੀ ਗੱਲਬਾਤ ਹੋ ਗਈ ਜੀ। ਸਰ ਨੂੰ ਮੈਂ ਦੱਸਿਆ ਜੀ, ਇਹ ਬੱਚਾ ਮਿਹਨਤੀ ਆ, ਜੇ ਤੁਸੀਂ ਇਹ 'ਤੇ ਚਾਨਣ ਪਾਓ ਤਾਂ ਇਹ ਬਹੁਤ ਅੱਗੇ ਵੱਧ ਸਕਦਾ। ਉਸ ਤੋਂ ਬਾਅਦ ਸਰ ਨੇ ਕਿਹਾ ਵੀ ਤੇਰੀ ਟੈਨਸ਼ਨ ਖਤਮ ਆ, ਤੂੰ ਮੇਰੇ ਕੋਲੇ ਛੱਡ ਦੇ। ਇੱਕ ਇੱਕ ਦਿਨ ਕਰਦਾ ਕਰਦਾ ਸਾਰੇ ਅੱਜ 10 ਮਹੀਨੇ ਜਾਂ 11 ਮਹੀਨੇ ਹੋ ਚੱਲੇ ਆ। ਅੱਜ ਸਰ ਦੀ ਬਦੌਲਤ ਆ ਜੀ, ਇਹ ਅੱਜ ਇੱਥੇ ਇਸ ਮੁਕਾਮ 'ਤੇ ਪਹੁੰਚਿਆ ਵਾ। ਅਤੇ ਮੇਰੀ ਜਿੰਨੇ ਵੀ ਸਰੋਤੇ ਦੇਖ ਰਹੇ ਆ ਮੈਨੂੰ ਇਸ ਟਾਈਮ 'ਤੇ, ਮੇਰੀ ਸਾਰੇ ਅੱਗੇ ਹੱਥ ਜੋੜ ਕੇ ਮੰਗ ਆ ਜੀ ਕਿ ਜੇ ਤੁਸੀਂ ਆਪਦੇ ਬੱਚੇ ਨੂੰ ਅੱਜ ਕੁਛ ਵੀ ਬਣਾਉਣਾ ਚਾਹੁੰਦੇ ਹੋ, ਚਾਹੇ ਪੰਜਾਬ ਪੁਲਿਸ, ਆਰਮੀ ਦੇ ਵਿੱਚ, BSF ਦੇ ਵਿੱਚ, ਕਿਸੇ ਵੀ ਮਹਿਕਮੇ ਦੇ ਵਿੱਚ, ਹੱਥ ਜੋੜ ਕੇ ਬੇਨਤੀ ਆ, ਆਸੇ-ਪਾਸੇ ਭਟਕਣ ਦੀ ਬਜਾਏ ਤੁਸੀਂ ADDY ACADEMY ਦੇ ਵਿੱਚ ਆਓ। ਕੁਲਵਿੰਦਰ ਸਰ ਤੁਹਾਨੂੰ ਇੰਨਾ ਵਧੀਆ ਗਾਈਡ ਕਰਨਗੇ, ਤੁਸੀਂ ਸੋਚ ਵੀ ਨਹੀਂ ਸਕਦੇ। ਅਸੀਂ ਇੱਕ ਜ਼ਮੀਨ ਦੇ ਉੱਤੋਂ ਉੱਠੇ ਹੋਏ ਬੰਦੇ ਹਾਂ ਕਿ ਮੈਂ ਤਾਂ ਛੱਡੋ, ਮੇਰੇ ਸੁਪਨੇ ਦੇ ਵਿੱਚ ਵੀ ਕਦੇ ਮੈਂ ਨਹੀਂ ਸੋਚਿਆ ਸੀ ਕਿ ਸਾਡਾ ਇੱਕ ਬੱਚਾ ਅੱਜ ਇਸ ਮੁਕਾਮ 'ਤੇ ਪਹੁੰਚੂਗਾ। ਤੋ
ਜਿਸ ਤਰ੍ਹਾਂ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਆਉਂਦਾ, ਉਸੇ ਤਰ੍ਹਾਂ ਤੁਸੀਂ ਇਸ ਬੱਚੇ ਦੀ ਜ਼ਿੰਦਗੀ ਦੇ ਵਿੱਚ ਇੱਕ ਮੋੜ ਲੈ ਕੇ ਆਏ ਹੋ, ਕਿਉਂਕਿ ਇਹਦੇ ਮਾਂ-ਬਾਪ ਨੂੰ ਵੀ ਨਹੀਂ ਪਤਾ ਸੀਗਾ। ਤੁਸੀਂ ਦੱਸਿਆ ਹੈਗਾ ਵੀ ਜਿਹੜਾ ਹੈਗਾ ਇਹ ਇੱਕ ਜਿਹੜਾ ਹੈਗਾ ਲੇਬਰ ਦਾ ਕੰਮ ਕਰ ਰਹੇ ਸੀਗੇ, ਤੁਹਾਨੂੰ ਲੱਗਿਆ ਵੀ ਇਹਦੇ 'ਚ ਟੈਲੈਂਟ ਹੈਗਾ ਔਰ ਇਸ ਨੂੰ ਆਪਾਂ ਪਛਾਣ ਸਕਦੇ ਹਾਂ।
ਸਰ ਤੁਸੀਂ ਜੀ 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 ਸਰ, ਜੀ ਸਰ, ਜੀ ਸਰ,
ਅੱਜ ਤੁਹਾਡੀ ਜਿਹੜੀ ਮਿਹਨਤ ਹੈਗੀ ਆ ਉਹ ਤੁਹਾਡੇ ਸਾਹਮਣੇ ਹੈ, ਹਾਰ ਫੁੱਲਾਂ ਦੇ ਪਾਏ ਹੋਏ ਹੈਗੇ ਆ, ਤੁਹਾਡੇ ਦਿਲ ਦੇ ਵਿੱਚ ਕਿੰਨੀ ਕੁ ਖੁਸ਼ੀ ਹੈਗੀ ਉਹ ਤੁਹਾਡੀਆਂ ਅੱਖਾਂ ਹੀ ਬਿਆਨ ਕਰ ਰਹੀਆਂ। ਤਾਂ ਤੁਹਾਡਾ ਸਭ ਤੋਂ ਪਹਿਲਾਂ ਤਾਂ, ਕਿਉਂਕਿ ਪਰਮਾਤਮਾ ਜਿਹੜਾ ਹੈਗਾ ਨਾ ਕਿਸੇ ਨਾ ਕਿਸੇ ਦੇ ਵਿੱਚ ਦੀ ਜਿਹੜੀ ਹੈਗੀ ਆ ਮਦਦ ਕਰਦਾ, ਤਾਂ ਤੁਸੀਂ ਇਹਨਾਂ ਦੀ ਆਪਣੇ ਰਿਸ਼ਤੇਦਾਰ ਦੀ ਮਦਦ ਕੀਤੀ ਹੈਗੀ ਆ, ਇੱਕ ਰੋਲ ਜਿਹੜਾ ਹੈਗਾ, ਕਿਉਂਕਿ ਜੀਜਾ ਜੀ ਹਰੇਕ ਅਖਵਾ ਲੈਂਦੇ ਹੈਗੇ ਆ, ਪਰ ਬਾਨਾ ਜੀਜਾ ਜੀ ਬਹੁਤ ਵੱਡੀ ਗੱਲ ਹੁੰਦੀ ਹੈ, ਦੂਰ ਤੱਕ ਐਵੇਂ ਨਹੀਂ ਰਿਸ਼ਤੇਦਾਰ ਕਿਹਾ ਜਾਂਦਾ ਜਿਹੜਾ ਹੈਗਾ।
ਸਹੀ ਹੈ ਸਰ।
ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਅਸੀਂ ਚਾਹੁੰਦੇ ਹੈਗੇ ਆ ਵੀ ਇਹਨਾਂ ਦੀ ਸਿਸਟਰ ਦੇ ਨਾਲ ਵੀ ਗੱਲਬਾਤ ਕੀਤੀ ਜਾਵੇ।
ਚਲੋ ਧੰਨਵਾਦ, thank you sir.
ਮੇਰਾ ਨਾਂ ਸੁਖਪ੍ਰੀਤ ਕੌਰ ਹੈ।
ਸੁਖਪ੍ਰੀਤ ਜੀ, ਅੱਜ ਤੁਹਾਡੇ ਬ੍ਰਦਰ ਦੇ ਗਲ ਦੇ ਵਿੱਚ ਤੁਸੀਂ ਹਾਰ ਪਾ ਕੇ ਜਿਹੜਾ ਹੈਗਾ ਸਾਨੂੰ ਨਜ਼ਰ ਆ ਰਿਹਾ ਹੈ ਕਿ ਬੜਾ ਖੁਸ਼ ਹੈ ਦਿਲ,
ਮੈਂ ਬਹੁਤ ਖੁਸ਼ ਹਾਂ, ਮੈਂ ਬਸ ਆਪਣੀ ਖੁਸ਼ੀ ਬਿਆਨ ਨਹੀਂ ਕਰ ਸਕਦੀ।
ਔਰ ਤੁਹਾਡੇ ਹਸਬੈਂਡ ਇਹਨਾਂ ਵਾਸਤੇ ਜਿਹੜਾ ਹੈਗਾ ਉਹ ਇੱਕ ਫਰਿਸ਼ਤਾ ਬਣ ਕੇ ਪਹੁੰਚੇ ਹੈਗੇ ਆ, ਕਿਉਂਕਿ ਐਸੇ ਰਿਸ਼ਤੇਦਾਰ ਅਸੀਂ ਚਾਹੁੰਦੇ ਹੈਗੇ ਆ ਵੀ ਹਰੇਕ ਦੇ ਰਿਸ਼ਤੇਦਾਰ ਐਸੇ ਹੋਣ ਜਿਹੜੇ ਇੱਕ ਬਿਲਕੁਲ ਜਿਹੜਾ ਹੈਗਾ ਜ਼ੀਰੋ ਤੋਂ ਸਟਾਰਟ ਚੱਕ ਕੇ ਜਿਹੜਾ ਹੈਗਾ ਜ਼ੀਰੋ ਤੋਂ ਹੀਰੋ ਬਣਾਉਣ ਦਾ ਕੰਮ ਕੀਤਾ।
ਹਾਂਜੀ।
ਕਿਹਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਪਹਿਲਾਂ ਸਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਦੂਜੀ ਮੈਂ ਆਪਦੀ ਮਾਂ ਦਾ ਧੰਨਵਾਦ ਜਿਹਨੇ ਸਾਨੂੰ ਜਨਮ ਦਿੱਤਾ, ਤੀਜਾ ਮੈਂ ਆਪਦੇ ਹਸਬੈਂਡ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਹਨੇ ਮੈਨੂੰ ਕੋਈ ਇੰਨੀ ਚੀਜ਼ ਦੀ ਸਮਝ ਨਹੀਂ ਸੀ, ਜਿਹਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਮੈਨੂੰ ਵੀ, ਮੇਰੇ ਭਰਾ ਨੂੰ ਵੀ।
ਚਲੋ ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ ਜੀ, ਕਿਉਂਕਿ ਜਿਹੜਾ ਹੈਗਾ ਦੇਸ਼ ਦੀ ਸੇਵਾ ਕਰਨੀ ਬਹੁਤ ਵੱਡਾ ਕੰਮ ਹੁੰਦਾ ਹੈ ਔਰ ਹਰੇਕ ਦੇ ਹਿੱਸੇ ਦੇ ਵਿੱਚ ਇਹ ਕੰਮ ਨਹੀਂ ਆਉਂਦਾ।
ਹਾਂਜੀ। ਮੈਂ ਆਪਦੇ ਭਰਾ ਨੂੰ ਹਮੇਸ਼ਾ ਹੀ ਇਹ ਕਹਿੰਦੀ ਵੀ ਦੇਸ਼ ਦੀ ਸੇਵਾ ਕਰਨੀ ਆ, ਪੂਰੇ ਮਾਣ, ਮਤਲਬ ਕਿ ਮਾਨ ਸਨਮਾਨ ਨਾ ਕਰੀ, ਕੋਈ ਬੇਈਮਾਨੀ ਧੋਖਾ ਨਾ ਕਰੀ, ਬਸ ਦਿਲੋਂ ਕਰੀ, ਭਾਵੇਂ ਉਹਦੇ ਵਿੱਚ ਤੇਰੀ ਜਾਨ ਹੀ ਕਿਉਂ ਨਾ ਚਲੀ ਜਾਵੇ।
ਦੇਸ਼ ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ। ਕਲੈਪਿੰਗ ਹੋਣੀ ਚਾਹੀਦੀ ਹੈ। ਸਰ ਨੂੰ ਵੀ ਫੁੱਲਾਂ ਦੇ ਹਾਰ ਪਾ ਕੇ ਔਰ ਸਰੋਪਾ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਬੜੇ ਖੁਸ਼ੀ ਦੇ ਪਲ ਜਿਹੜੇ ਹੈਗੇ ਸਾਂਝੇ ਕਰ ਰਹੇ ਹਾਂ ਤੁਹਾਡੇ ਨਾਲ। FastNewsPunjab ਔਰ ਫਾਸਟ ਨਿਊਜ਼ ਇੰਡੀਆ ਤੇ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਅਸੀਂ ਮੋਗੇ ਦੀ ADDY PHYSICAL ACADEMY ਤੋਂ, ਔਰ ਇਹਦਾ ਸਾਰਾ ਸਿਹਰਾ ਜਾਂਦਾ ਹੈ ਕੁਲਵਿੰਦਰ ਸਿੰਘ ਜੀ, ਹਰਿਆਣਾ, ਕੁਲਵਿੰਦਰ ਸਿੰਘ ADDY PHYSICAL ACADEMY ਤੋਂ, ਔਰ ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਜਿਹੜੇ ਬੱਚੇ ਸਿਲੈਕਟ ਹੋਏ ਆ ਉਹਨਾਂ ਦੇ ਪੇਰੈਂਟਸ ਵੱਲੋਂ, ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ।
ਇਹ ਉਹ ਬੱਚੇ ਆ ਜਿਹੜੇ ਦੇਸ਼ ਦੀ ਸੇਵਾ ਵਾਸਤੇ ਤਿਆਰੀ ਕਰ ਰਹੇ ਹੈਗੇ ਆ। ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਮੋਗੇ ਦੀ ਫਿਜ਼ੀਕਲ ਅਕੈਡਮੀ ਤੋਂ, ਔਰ ਮੋਗੇ ਦੀ ਫਿਜ਼ੀਕਲ ਅਕੈਡਮੀ ਦੇ ਵਿੱਚ ਚਾਰ ਬੱਚਿਆਂ ਨੂੰ ਸਫਲਤਾ ਮਿਲੀ ਹੈਗੀ ਹੈ। ਉਹਨਾਂ ਦੇ ਪੇਰੈਂਟਸ ਅੱਜ ਜਿਹੜਾ ਹੈਗਾ ਉਹ ਤਾੜੀਆਂ ਵਜਾ ਕੇ ਉਹਨਾਂ ਦਾ ਸਵਾਗਤ ਕਰ ਰਹੇ ਆ। ਅਸੀਂ ਬੜਾ ਮਾਣ ਮਹਿਸੂਸ ਕਰ ਰਹੇ ਹੈਗੇ ਆ, ਕਿਉਂਕਿ ਦੇਸ਼ ਦੀ ਸੇਵਾ ਕਰਨੀ ਬੜਾ ਵੱਡਾ ਔਰ ਪੁੰਨ ਦਾ ਕੰਮ ਹੁੰਦਾ ਹੈਗਾ, ਔਰ ਇਹ ਰੋਲ ਨਿਭਾਇਆ ਹੈ ADDY PHYSICAL ACADEMY Moga ਨੇ। ਔਰ ADDY PHYSICAL ACADEMY Moga ਦਾ ਸਟਾਫ ਸਾਡੇ ਨਾਲ ਮੌਜੂਦ ਹੈ। ਆਓ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰੂਪ ਸਿੰਘ ਹੈ ਜੀ।
ਸਰੂਪ ਸਿੰਘ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ ਜੀ।
ਤੁਸੀਂ ਕੀ ਟੀਚ ਕਰਦੇ ਹੋ ਜੀ?
ਮੈਂ ਇੱਥੇ ਮੈਥ ਦੀ ਟੀਚਿੰਗ ਕਰਦਾ ਜੀ।
ਤੁਹਾਨੂੰ ਬੱਚੇ ਵੱਖ-ਵੱਖ, ਕੋਈ ਪਿੰਡ ਤੋਂ ਆਇਆ, ਕੋਈ ਸ਼ਹਿਰ ਤੋਂ ਆਇਆ, ਕਿਸ ਤਰ੍ਹਾਂ ਦਾ ਬੱਚਿਆਂ ਦਾ ਰਿਸਪੌਂਸ ਮਿਲਦਾ?
ਬਿਲਕੁਲ ਜੀ, ਇਹ ਸਭ ਬਿਲਕੁਲ ਪਹਿਲਾਂ ਜ਼ੀਰੋ ਲੈਵਲ ਤੋਂ ਸ਼ੁਰੂ ਕਰਨੇ ਪੈਂਦੇ ਆ। ਜਦੋਂ ਸਾਡੇ ਕੋਲ ਆਉਂਦੇ ਆ, ਅਸੀਂ ਲੈਵਲ ਵੇਖਦੇ ਬੱਚੇ ਦਾ ਕਿੱਥੇ ਕੁ ਡਿਪੈਂਡ ਕਰਦਾ ਹੈ। ਜਦੋਂ ਬੱਚੇ ਦਾ ਸਾਨੂੰ ਲੈਵਲ ਪਤਾ ਲੱਗਦਾ, ਫਿਰ ਉਸ ਹਿਸਾਬ ਨਾਲ ਉਹਨੂੰ ਅਲੱਗ ਤੋਂ ਪੜ੍ਹਾਇਆ ਜਾਂਦਾ ਹੈ। ਫਿਰ ਉਸ ਹਿਸਾਬ ਨਾਲ ਉਹਦੀ ਤਿਆਰੀ ਸ਼ੁਰੂ ਕਰਾਈ ਜਾਂਦੀ ਹੈ, ਨਾਲ ਨਾਲ ਗਰਾਊਂਡ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਆ ਪੜ੍ਹਾਈ ਦੇ ਨਾਲ ਨਾਲ।
ਅੱਜ ਤੁਸੀਂ ਦੇਖਿਆ ਹੈਗਾ ਵੀ ਤਾੜੀਆਂ ਵੱਜ ਰਹੀਆਂ, ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਪੈ ਰਹੇ ਹੈਗੇ ਆ, ਔਰ ਤੁਸੀਂ ਉਹਨਾਂ ਬੱਚਿਆਂ ਨੂੰ ਪੜ੍ਹਾਇਆ, ਅੱਜ ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਿਲਕੁਲ, ਸਾਡੀ ਅੱਜ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਆ, ਕਿਉਂਕਿ ਸਾਡੇ 18 ਦੇ ਵਿੱਚੋਂ 14 ਬੱਚੇ ਜੋ ਕਿ ਪੇਪਰ ਕਲੀਅਰ ਕੀਤੇ, ਉਹਨਾਂ ਦਾ ਬਾਕੀਆਂ ਦਾ ਵੀ ਹਜੇ ਟਰਾਇਲ ਆਉਣਾ ਹੈ। ਤਾਂ ਮੈਨੂੰ ਇਹ ਲੱਗਦਾ ਕਿ ਬਾਕੀ ਵੀ ਸਾਡੇ ਲਈ ਇੱਦਾਂ ਹੀ ਖੁਸ਼ੀ ਦਾ ਦਿਨ ਲੈ ਕੇ ਆਉਣਗੇ, ਜੋ ਸਟੂਡੈਂਟ ਜੋ ਰਹਿੰਦੇ ਹੋਏ ਆਪਦੇ ਜਾਣਗੇ।
ਟੋਟਲ ਕਿੰਨੇ ਬੱਚੇ ਇੱਥੇ ਤੁਹਾਡੇ ਕੋਲੇ ਜਿਹੜੇ ਤਿਆਰੀ ਕਰਦੇ ਆ ਜੀ?
ਇਸ ਟਾਈਮ ਸਾਡੇ ਕੋਲ ਜਿਹੜੇ ਆਰਮੀ ਦੇ ਸੀਗੇ 18 ਬੱਚੇ ਤਿਆਰੀ ਕਰਦੇ ਸੀ, ਜਿਨ੍ਹਾਂ ਦੇ ਵਿੱਚੋਂ 14 ਪੇਪਰ ਕਰੈਕ ਕਰ ਚੁੱਕੇ। ਹੁਣ ਉਹ ਇਸ ਟਾਈਮ ਗਰਾਊਂਡ ਦੀ ਤਿਆਰੀ ਕਰਦੇ ਪਏ ਆ, ਜਿਨ੍ਹਾਂ ਦਾ ਕਿ ਟਰਾਇਲ ਬਾਕੀਆਂ ਦਾ ਹੋਣਾ ਹੈ। ਚਾਰ ਬੱਚਿਆਂ ਦਾ ਅੱਜ ਟਰਾਇਲ ਹੋ ਗਿਆ, ਚਾਰੇ ਬੱਚੇ ਸਫਲਤਾ ਪ੍ਰਾਪਤ ਕਰਕੇ ਆਏ ਆ।
ਚਲੋ ਜੀ, ਇਹਦਾ ਸਿਹਰਾ ਤੁਹਾਡੇ ਨੂੰ ਜਾਂਦਾ ਹੈ, ਤੁਹਾਡੀ ਸਾਰੀ ਟੀਮ ਨੂੰ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ADDY PHYSICAL ACADEMY ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਲਓ।
ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ, ਫਾਰਮ ਭਰਦੇ ਹਾਂ ਜੀ।
ਤੁਹਾਡੇ ਕੋਲੇ ਬੱਚੀਆਂ ਇੱਥੇ ਰਹਿੰਦੀਆਂ ਹੈਗੀਆਂ, ਔਰ ਬੱਚਿਆਂ ਦੇ ਵਿੱਚ ਤੁਹਾਨੂੰ ਐਂ ਲੱਗਦਾ ਵੀ ਤੁਹਾਡੀ ਫੈਮਿਲੀ ਦੇ ਮੈਂਬਰ ਹੀ ਹੈ ਇਹ?
ਹਾਂਜੀ। ਹਾਂਜੀ।
ਕਿਤੇ ਓਪਰਾ ਤਾਂ ਨਹੀਂ ਮਹਿਸੂਸ ਹੋਇਆ ਕੁਛ?
ਨਹੀਂ ਨਹੀਂ।
ਬੱਚੇ ਤੁਹਾਡੇ ਨਾਲ ਆਪਦੇ ਬੱਚਿਆਂ ਦੇ ਵਾਂਗੂ ਹੀ ਰਹਿੰਦੇ ਆ?
ਹਾਂਜੀ ਹਾਂਜੀ।
ਚਲੋ, ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ ਜੀ। ਇਸੇ ਤਰ੍ਹਾਂ ਬੱਚਿਆਂ ਨੂੰ ਪਿਆਰ ਦਿੰਦੇ ਰਹੋ ਔਰ ADDY PHYSICAL ACADEMY ਦਾ ਜਿਹੜਾ ਹੈਗਾ ਨਾਮ ਉੱਚੇ ਕਰਦੇ ਰਹੋ।
ਠੀਕ ਹੈ।
ਬਹੁਤ ਬਹੁਤ ਧੰਨਵਾਦ।
ਠੀਕ।
ਨਾਮ ਦੱਸੋ ਸਰ ਤੁਹਾਡਾ।
ਸਰ, ਮੇਰਾ ਨਾਮ ਕੁਲਵਿੰਦਰ ਸਿੰਘ ਹਿੰਸਾ, ਹਰਿਆਣੇ ਤੋਂ।
ਹਰਿਆਣੇ ਤੋਂ ਤੁਸੀਂ ਅੱਜ ਪੰਜਾਬ ਦੇ ਵਿੱਚ ਜਿਹੜਾ ਹੈਗਾ ਲਗਭਗ 20-22 ਸਾਲ ਹੋ ਗਏ, ਕਿਵੇਂ ਆਉਣਾ ਹੋਇਆ ਪੰਜਾਬ 'ਚ?
ਹਾਂਜੀ ਸਰ। ਦੇਖੋ, ਸ਼ੁਰੂ ਦੇ ਵਿੱਚ ਇੱਥੇ ਮੈਂ ਅਕੈਡਮੀ ਮਾਤਾ ਪ੍ਰਿਤਪਾਲ ਕੌਰ ਚਲਾ ਰਿਹਾ ਸੀ।
ਹੂੰ ਹੂੰ
ਉਸ ਤੋਂ ਬਾਅਦ ਮੈਂ ADDY PHYSICAL ACADEMY ਖੋਲ੍ਹੀ ਹੈ, ਜਿਹਨੂੰ ਤਕਰੀਬਨ 3 ਸਾਲ ਹੋਏ ਨੇ ਅਤੇ ਹੁਣ ਤੱਕ ਮੈਂ ਘੱਟੋ ਘੱਟ 25-30 ਬੱਚਿਆਂ ਦਾ ਕੈਰੀਅਰ ਬਣਾ ਚੁੱਕਿਆ। ਉਸ ਗੋਡ ਦੀ ਰਹਿਮਤ ਨਾਲ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰੀਆ।
ਕਿਹੜੇ ਕਿਹੜੇ ਜਿਹੜਾ ਹੈਗਾ ਤੁਸੀਂ ਇੱਥੇ ਟ੍ਰੇਨਿੰਗ ਦਿੰਦੇ ਹੈਗੇ ਆ ਜਾਂ ਭਰਤੀ ਦੀ ਤਿਆਰੀ ਕਰਾਉਂਦੇ ਆ ਆਰਮੀ ਤੋਂ ਇਲਾਵਾ?
ਦੇਖੋ ਜੀ, ਆਰਮੀ ਤੋਂ ਇਲਾਵਾ ਪੰਜਾਬ ਪੁਲਿਸ ਹੋ ਗਈ, BSF ਹੋ ਗਈ, CRP ਹੋ ਗਈ, ITBP ਹੋ ਗਈ ਅਤੇ CD, ਬਾਕੀ ਆਫੀਸਰ ਰੈਂਕ ਛੱਡ ਕੇ ਬਾਕੀ ਸਾਰੇ ਜੋਬ ਦੀ ਤਿਆਰੀ ਸਿਵਲੀਅਨ ਦੀ ਵੀ ਕਰਾ ਰਹੇ ਹਾਂ ਅਸੀਂ। ਮੇਰੇ ਕੋਲ 4 ਟੀਚਰਾਂ ਦਾ ਸਟਾਫ ਆ, ਜੋ ਬਹੁਤ ਅੱਛੇ ਟੀਚਰ ਆ ਜੀ।
ਤੇ ਬੱਚੇ ਜਦੋਂ ਤੁਹਾਡੇ ਕੋਲੇ ਛੱਡ ਕੇ ਜਾਂਦੇ ਆ ਪੇਰੈਂਟਸ, ਉਦੋਂ ਉਹਨਾਂ ਦਾ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਆ ਵੀ ਸਾਡਾ ਬੱਚਾ ਸੇਫ ਹੈ ਇੱਥੇ, ਚਾਹੇ ਲੜਕੇ ਆ ਚਾਹੇ ਲੜਕੀਆਂ? ਪਰ ਅੱਜ ਅਸੀਂ ਦੇਖਦੇ ਹੈਗੇ ਆ ਵੀ ਉਹਨਾਂ ਦੇ ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਪਾਏ ਆ ਔਰ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਹੈ, ਬੜੀ ਖੁਸ਼ੀ ਹੈਗੀ ਹੈ। ਅੱਜ ਦਾ ਤੇ ਉਸ ਦਿਨ ਦਾ ਤੁਹਾਨੂੰ ਕੀ ਲੱਗਦਾ ਹੈਗਾ ਵੀ ਕਿਸ ਤਰ੍ਹਾਂ ਦੀ ਖੁਸ਼ੀ ਮਿਲਦੀ ਹੈ?
ਹਾਂਜੀ, ਦੇਖੋ, ਸਭ ਤੋਂ ਪਹਿਲਾਂ ਮੈਂ ਮੇਰੇ ਬੱਚਿਆਂ ਦੇ ਜਿਹੜੇ ਇੱਥੇ ਬੱਚਿਆਂ ਨੇ ਪ੍ਰਾਪਤੀ ਕੀਤੀ ਆ, ਉਹਨਾਂ ਦੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੋ ਵੀ ਸਾਡਾ ਬੱਚਿਆਂ ਦਾ ਕੈਰੀਅਰ ਬਣਿਆ ਨਾ, ਇਹਦੇ ਪਿੱਛੇ ਸਭ ਤੋਂ ਵੱਡਾ ਹੱਥ, ਮੇਰੇ ਤੋਂ ਵੀ ਵੱਡਾ ਹੱਥ ਇਸ ਪੇਰੈਂਟਸ ਦਾ ਹੈਗਾ, ਜਿਨ੍ਹਾਂ ਨੇ ਮੇਰੇ 'ਤੇ ਬਲੀਵ ਕਰਿਆ, ਆਪਣੇ ਬੱਚੇ 'ਤੇ ਪੈਸਾ ਖਰਚ ਕੀਤਾ। ਖਰਚਾ ਕਰਨ ਨਾਲ ਨਾਲ ਬੱਚਿਆਂ ਨੂੰ ਮੇਰੇ 'ਤੇ ਬਲੀਵ ਕਰਕੇ ਛੱਡ ਕੇ ਗਏ। ਉਹਨਾਂ ਨੂੰ ਆਸ ਜਾਗੀ, ਮੇਰੇ 'ਤੇ ਵਿਸ਼ਵਾਸ ਹੋਇਆ ਔਰ ਬੱਚੇ ਆਪਣੇ ਕਾਮਯਾਬ ਹੋ ਗਏ। ਦੇਖੋ, ਕਾਮਯਾਬੀ ਹੁੰਦੀ ਆ, ਹਰ ਕਾਮਯਾਬ ਆ, ਬਸ ਆਪਣੇ ਸੋਚ, ਆਪਣੇ ਵਿਚਾਰ, ਆਪਣੀ ਮਿਹਨਤ 'ਤੇ ਬਲੀਵ ਕਰੋ, ਹਰ ਇੱਕ ਬੱਚਾ ਆਪਣੀ ਗਰੀਬੀ ਬਹੁਤ ਛੇਤੀ ਤੋਂ ਛੇਤੀ ਦੂਰ ਕਰ ਸਕਦਾ ਹੈ। ਮੈਂ ਹਰ ਇੱਕ ਪੇਰੈਂਟਸ ਨੂੰ ਇਹੀ।
ਹੁਣ ਤੱਕ ਕਿੰਨੇ ਬੱਚੇ ਲਗਭਗ ਸਿਲੈਕਟ ਹੋ ਚੁੱਕੇ ਆ ਜੀ ਤੁਹਾਡੀ ਅਕੈਡਮੀ?
ਦੇਖੋ ਜੀ, ਮੇਰੇ ਕੋਲੋਂ 7 ਬੱਚੇ ਪੰਜਾਬ ਪੁਲਿਸ 'ਚ ਹੋ ਚੁੱਕੇ ਨੇ, ਜਿਹਦੇ ਵਿੱਚ 3 ਬੱਚੇ ਇੰਟੈਲੀਜੈਂਟ ਬਿਊਰੋ 'ਚ ਹੋ ਚੁੱਕੇ ਨੇ ਅਤੇ 14 ਬੱਚੇ ਇਸ ਟਾਈਮ ਆਰਮੀ ਦੇ ਵਿੱਚ ਹੋ ਚੁੱਕੇ ਨੇ। ਇਸ ਤੋਂ ਬਾਅਦ 3 ਬੱਚੇ BSF 'ਚ ਹੋ ਚੁੱਕੇ ਨੇ। ਹੁਣ ਜੋ ਬੱਚੇ ਮੇਰੇ ਕੋਲ ਪਾਸ ਹੋਏ ਨੇ ਆਰਮੀ ਦੇ ਵਿੱਚ, ਉਹਨਾਂ 'ਚੋਂ ਇੱਕ ਬੱਚਾ BSF ਦਾ ਵੀ ਟੈਸਟ ਕਲੀਅਰ ਆ ਔਰ ਆਰਮੀ ਦਾ ਵੀ ਟੈਸਟ ਕਲੀਅਰ ਆ ਅਤੇ 100% ਉਹ ਪੰਜਾਬ ਪੁਲਿਸ ਦਾ ਵੀ ਟੈਸਟ ਕਲੀਅਰ ਕਰੇਗਾ ਜੀ।
ਫਿਰ ਤਾਂ ਪੰਜਾਬ ਦਾ ਲਗਭਗ ਪੌਣ ਪਾਣੀ ਤੁਹਾਨੂੰ ਮਾਫ ਆ ਗਿਆ ਲੱਗਦਾ।
ਬਹੁਤ ਵਧੀਆ ਮੌਕਾ ਹੈ ਜੀ, ਮੈਂ ਬਹੁਤ ਪੰਜਾਬ ਦੇ ਵਿੱਚ ਅੱਛਾ ਫੀਲ ਕਰ ਰਿਹਾ ਔਰ ਇਹ ਸਾਰੇ ਮੇਰੇ ਆਪਦੇ ਆ, ਮੈਂ ਵੀ ਇਹਨਾਂ ਦੀ ਹਾਂ। ਮੈਂ ਹਰ
ਅਸੀਂ ਵੀ ਚਾਹੁੰਦੇ ਹੈਗੇ ਆ ਵੀ ਤੁਸੀਂ ਹੋਰ ਬੱਚਿਆਂ ਵਾਸਤੇ ਵੀ ਜਿਹੜਾ ਹੈਗਾ ਉਹ ਦਿਨ ਰਾਤ ਇੱਕ ਕਰੋ, ਕਿਉਂਕਿ ਅਸੀਂ ਦੇਖਿਆ ਹੈ ਤੁਹਾਨੂੰ ਖੁਦ, ਜਦੋਂ ਕੋਈ ਜਿਹੜਾ ਹੈਗਾ ਕੋਈ ਵੀ ਟ੍ਰੇਨਿੰਗ ਦੇਣੀ ਹੁੰਦੀ ਹੈ, ਚਾਹੇ ਸਵੇਰ 4 ਵਜੇ ਦੇਖ ਲਈਏ ਜਾਂ ਸ਼ਾਮ ਨੂੰ 8 ਵਜੇ ਗਰਾਊਂਡ ਦੇ ਵਿੱਚ ਦੇਖ ਲਈਏ, ਤੁਸੀਂ ਵੀ ਜਿਹੜਾ ਹੈਗਾ ਨਾ ਨਾਲ ਹੀ ਹੁੰਦੇ ਆ ਇਹਨਾਂ ਦੇ।
ਜੀ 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 ਸਰ।
ਪ੍ਰੈਕਟਿਸ ਤੁਹਾਡੀ ਵੀ ਲੱਗਦੀ ਹੈ, ਤੁਹਾਨੂੰ ਥਕੇਵਾ ਨਹੀਂ ਹੁੰਦਾ?
ਥਕੇਵਾਂ ਹੁੰਦਾ ਜੀ, ਪਰ ਮੇਰੇ ਵਿੱਚ ਇੱਕ ਕਿਰਨ ਹੁੰਦੀ ਹੈ ਕਿ ਮੈਂ ਬੱਚਿਆਂ ਨੂੰ ਕਾਮਯਾਬ ਕਰਾਂ। ਦੂਸਰਾ ਨੰਬਰ ਹੈਗਾ, ਜਦੋਂ ਆਪਾਂ ਧਾਰ ਲਿਆ ਦੇਸ਼ ਦੀ ਸੇਵਾ ਕਰਨੀ ਆ, ਫਿਰ ਥਕੇਵਾਂ ਕਿਆ ਸਰ।
ਜੋ ਬੱਚੇ ਤੁਹਾਨੂੰ ਘਰਾਂ 'ਚ ਸੁਣ ਰਹੇ ਆ, ਫੌਜ ਦੇ ਵਿੱਚ ਜਾਣਾ ਚਾਹੁੰਦੇ ਆ, ਆਰਮੀ 'ਚ ਜਾਣਾ ਚਾਹੁੰਦੇ ਆ, ਨੇਵੀ 'ਚ ਜਾਣਾ ਚਾਹੁੰਦੇ ਆ, ਚਾਹੇ ਲੜਕੇ ਆ ਚਾਹੇ ਲੜਕੀ ਆ, ਕਿੰਨੀ ਉਹਨਾਂ ਦੀ ਉਮਰ ਹੋਣੀ ਚਾਹੀਦੀ ਹੈ, ਕਿੰਨੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ ਔਰ ਕਿਵੇਂ ਤੁਹਾਡੇ ਨਾਲ ਸੰਪਰਕ ਕਰਨ?
ਦੇਖੋ ਜੀ, ਮੇਰਾ YouTube channel ਵੀ ਹੈਗਾ, ਇੰਸਟਾ 'ਤੇ ਵੀ ਹੈਗਾ, ਮੈਪ 'ਤੇ ਵੀ ਹੈਗਾ। ਮੇਰਾ ਅਕੈਡਮੀ ਦਾ ਨਾਮ ਹੈਗਾ ADDY PHYSICAL ACADEMY। ਮੇਰਾ ਨੰਬਰ ਹੈਗਾ 9463177737। ਦੂਸਰਾ ਨੰਬਰ ਵੀ ਨੋਟ ਕਰ ਲਓ, ਦੂਸਰਾ 70 5 70823 50314 ਨੰਬਰ।
ਉਮਰ ਕਿੰਨੀ ਚਾਹੀਦੀ ਬੱਚੇ ਦੀ ਫੌਜ 'ਚ?
ਦੇਖੋ, ਆਰਮੀ ਦੀ ਸਭ ਤੋਂ ਘੱਟ ਉਮਰ ਦੇ ਵਿੱਚ ਭਰਤੀ ਹੋਣ ਲਈ ਸਿਰਫ ਆਰਮੀ ਹੈ, ਜਿਹਦੇ ਵਿੱਚ 17.5 ਸਾਲ ਤੋਂ ਲੈ ਕੇ 21 ਸਾਲ ਤੱਕ ਦਾ ਬੱਚਾ ਆਰਮੀ 'ਚ ਹੋ ਸਕਦਾ। ਇਸ ਤੋਂ ਬਾਅਦ ਜੋ ਅਪਡੇਟ ਆਏਗੀ ਉਹ ਵੱਖਰੀ ਹੈ।
ਮੈਡੀਕਲੀ ਫਿੱਟ ਹੋਣਾ ਚਾਹੀਦਾ ਜਾਂ ਕੋਈ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹਦੀ ਤੁਸੀਂ ਸੋਲੂਸ਼ਨ ਕਰਦੇ ਹੋ?
ਦੇਖੋ, ਮੇਰੇ ਕੋਲੇ ਦੋ ਬੱਚਿਆਂ ਦੇ ਵਿੱਚ ਕੇਸ ਆਇਆ ਸੀ। ਇੱਕ ਬੱਚੇ ਦੇ ਕਾਫੀ ਹੱਥ ਮੋਟੇ ਸੀ, ਪੈਰ ਵੀ ਕਾਫੀ ਜ਼ਿਆਦਾ ਮੋਟੇ ਸੀ, ਦੂਸਰੇ ਬੱਚੇ ਦੇ ਦੰਦਾਂ ਦੀ ਪ੍ਰੋਬਲਮ ਸੀ। ਮੈਂ ਇਹ ਲੈ ਕੇ ਚੱਲਦਾ ਵੀ ਇਹ ਮੇਰੀ ਡਿਊਟੀ ਹੈ, ਮੇਰਾ ਫਰਜ਼ ਆ, ਅਤੇ ਮੈਂ ਉਸ ਚੀਜ਼ ਨੂੰ ਪਹਿਲਾਂ ਲੈ ਕੇ ਚੱਲਦਾ। ਪਹਿਲਾਂ ਜਿੰਨੇ ਵੀ ਬੱਚੇ ਮੇਰੇ ਮੈਡੀਕਲ ਜਾਣ ਤੋਂ ਪਹਿਲਾਂ ਮਹੀਨਾ ਉਹਨਾਂ ਦੇ ਸਾਰੇ ਕੰਨ ਸਾਫ਼ ਕਰਾਏ ਗਏ ਨੇ। ਜੋ ਜੋ ਉਹਨਾਂ ਦੇ ਵਿੱਚ ਪੁਆਇੰਟ ਬਣਦੇ ਸੀ ਉਹ ਪੁਆਇੰਟ ਕਲੀਅਰ ਕਰਾਏ ਨਾਲ ਜਾ ਕੇ ਬੱਚਿਆਂ ਦਾ। ਇੱਕ ਬੱਚਿਆਂ ਦਾ ਦੰਦਾਂ ਦਾ ਪ੍ਰੋਬਲਮ ਸੀ, ਉਹ ਸਭ ਤੋਂ ਪਹਿਲਾਂ ਹੋਸਪਿਟਲ ਦੇ ਵਿੱਚ ਫਰੀਦਕੋਟ ਦੇ ਵਿੱਚ ਇਲਾਜ ਚਲਾਇਆ, ਬਿਲਕੁਲ ਫਿੱਟ ਆ, ਉਹਦਾ ਟਰਾਇਲ ਹੋਣਾ ਬਾਕੀ ਆ। ਜੋ ਫਿਰੋਜ਼ਪੁਰ ਟਰਾਇਲ ਹੋਣ ਵਾਲਾ, ਉਹਦੇ ਮੇਰੇ ਬੱਚੇ ਪਏ ਨੇ ਹਾਲ 10 ਟਰਾਇਲ ਦੇਣ ਵਾਲੇ, ਉਹਨਾਂ ਦੇ ਵਿੱਚ ਵੀ ਬਹੁਤ ਅੱਛਾ ਰਿਜ਼ਲਟ ਮਿਲੇਗਾ ਜੀ।
ਇੱਕ ਲੋਕਾਂ ਦੇ ਵਿੱਚ ਵਹਿਮ ਹੈਗਾ ਵੀ ਅਗਨੀਵੀਰ, ਅਗਨੀਵੀਰ, ਇਹ ਅਗਨੀਵੀਰ ਕੱਚੇ ਆ ਜਾਂ ਇਹਨਾਂ ਨੂੰ ਕੱਢ ਦੇਣਾ ਹੈਗਾ। ਪੰਜਾਬ ਸਰਕਾਰ ਅਸੀਂ ਦੇਖਦੇ ਹੈਗੇ ਆ, ਚਾਹੇ ਉਹ ਅਗਨੀਵੀਰ ਆ ਚਾਹੇ ਕੋਈ ਵੀ, ਜਿਹੜਾ ਜਦੋਂ ਸ਼ਹੀਦ ਹੁੰਦਾ ਹੈ ਉਹਨੂੰ 1 ਕਰੋੜ ਰੁਪਈਏ ਦਾ ਜਿਹੜਾ ਹੈਗਾ ਸਨਮਾਨ ਰਾਸ਼ੀ ਦਿੱਤੀ ਜਾਂਦੀ ਹੈਗੀ ਆ, ਕਿਉਂਕਿ ਸਰਕਾਰ ਜਿਹੜੀ ਹੈਗੀ ਹੈ, ਕੇਂਦਰ ਸਰਕਾਰ ਦਾ ਨਹੀਂ ਅਸੀਂ ਕੁਝ ਕਹਿ ਸਕਦੇ, ਪੰਜਾਬ ਸਰਕਾਰ ਜਾਂ ਦਿੱਲੀ ਸਰਕਾਰ ਉਹਨਾਂ ਨੂੰ ਅੱਜ ਵੀ ਜਿਹੜਾ ਹੈਗਾ ਦੂਸਰੇ ਆਰਮੀ ਅਫਸਰ ਦੇ ਬਰਾਬਰ ਦਾ ਦਰਜਾ ਦੇ ਰਹੀ ਹੈ।
ਜੀ ਜੀ।
ਕਿ ਜਿਹੜੇ ਬੱਚੇ ਕੁਝ ਵਹਿਮ ਦੇ ਵਿੱਚ ਆ ਉਹਨਾਂ ਨੂੰ?
ਨੌਜਵਾਨਾਂ ਨੂੰ ਇਹੀ ਸੰਦੇਸ਼ਾ ਦੇਣਾ ਚਾਹੁੰਦਾ, ਬੇਟੇ ਦੇਖੋ, ਜੋ ਤੁਹਾਡਾ ਸਟੱਡੀ ਲੈਵਲ ਆ, ਜੇ ਕਿਸੇ ਵੀ ਅੱਜ ਅਸੀਂ ਜਾਈਏ ਕਿਸੇ ਜੋਬ 'ਤੇ ਜਾਈਏ, ਬਹੁਤ ਜ਼ਿਆਦਾ ਕੰਪੀਟੀਸ਼ਨ ਆ। ਇੰਨਾ ਕੁ ਕੰਪੀਟੀਸ਼ਨ ਆ ਕਿ ਜੋ ਪਹਿਲਾਂ ਟੈਸਟ ਹੋ ਰਿਹਾ ਸੀ ਬਹੁਤ ਨੋਰਮਲ ਹੋ ਰਹੇ ਸੀ। ਇਸ ਵਾਰ ਦੀ ਗੱਲ ਕਰ ਲਈਏ, ਦੇਖੋ BSF ਦੀ, BSF ਦੇ ਵਿੱਚ ਜੋ ਇਸ ਵਾਰ ਮੈਰਿਟ ਬਣੀ ਆ 80 ਦੇ ਲਗਭਗ ਗਈ ਆ। ਅੱਜ ਕੱਲ੍ਹ ਜੋ ਪੇਪਰ ਬਹੁਤ ਬੱਚੇ ਪੜ੍ਹ ਰਹੇ ਨੇ, ਸੋਸ਼ਲ ਮੀਡੀਆ ਬਹੁਤ ਆ ਗਿਆ, ਜਿਹਦੇ ਵਿੱਚ ਬੱਚਿਆਂ ਦੀ ਕਾਫੀ ਹੈਲਪ ਹੋ ਰਹੀ ਹੈ। ਜੋਬ ਲੈਣਾ ਮੇਰੇ ਹਿਸਾਬ ਨਾਲ ਕੋਈ ਵੀ ਔਖਾ ਨਹੀਂ ਹੈਗਾ। ਆਪਣੀ ਮਿਹਨਤ ਹੋਣੀ ਚਾਹੀਦੀ ਹੈ, ਤੁਹਾਡੀ ਲਗਨ ਹੋਣੀ ਚਾਹੀਦੀ ਹੈ, ਤੁਹਾਨੂੰ ਆਪਣੇ ਖੁਦ 'ਤੇ ਬਲੀਵ ਹੋਣਾ ਚਾਹੀਦਾ। ਜੋਬ ਲੈਣਾ ਬਹੁਤ ਸੌਖਾ ਹੈ। ਬਾਕੀ ਜੇ ਆਪਾਂ ਆਰਮੀ ਦੀ ਗੱਲ ਕਰੀਏ, ਦੇਖੋ ਅਗਨੀਵੀਰ ਹੈ, ਦੇਖੋ ਤੁਸੀਂ ਸੋਚ ਕੇ ਦੇਖੋ, ਆਰਮੀ 'ਚ ਪਰਮਾਨੈਂਟਲੀ ਜਾ ਰਹੇ ਹੋ, ਜੇ ਉਹਦੇ 'ਚੋਂ ਵਾਪਸ ਆ ਰਿਹਾ ਜਿਹੜਾ ਬੱਚਾ ਸਿਰਫ 25% ਆ ਰਿਹਾ। ਜੋ ਬੱਚੇ ਦੇ ਵਿੱਚ ਕੋਈ ਕਮੀ ਹੋਏਗੀ ਜਾਂ ਬੱਚਾ ਕੋਈ ਉੱਥੇ ਇਸ਼ੂ ਬਣਾਏਗਾ, ਉਸ ਬੱਚੇ ਦੇ ਵਿੱਚੋਂ ਕੋਈ ਨਾ ਕੋਈ ਚਾਂਸ ਹੋਏਗਾ, ਉਹ 25% ਲਿਸਟ 'ਚ ਜਾਏਗਾ, ਨਹੀਂ ਤਾਂ 75% ਪਰਮਾਨੈਂਟਲੀ ਹੋਏਗਾ। ਦੂਸਰਾ ਨੰਬਰ ਹੈਗਾ, ਦੇਖੋ ਆਉਣ ਵਾਲਾ ਸਮਾਂ ਅਸੀਂ ਨਹੀਂ ਜਾਣਦੇ, ਜੋ ਸਮੇਂ 'ਚ ਅਸੀਂ ਮੌਜੂਦ ਹਾਂ ਉਸ ਸਮੇਂ ਲਈ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ। ਅਸੀਂ ਇਸ ਸਮੇਂ ਨੂੰ ਕੋਸ ਕੇ ਆਪਣੀ ਉਮਰ ਲੰਘਾ ਲੈਂਦੇ ਹਾਂ, ਜਿਹਦੇ ਵਿੱਚ ਬਾਅਦ ਸਾਡੇ ਕੋਲੇ ਇਕੱਲੀ ਪ੍ਰਾਈਵੇਟ ਨੌਕਰੀ ਤੋਂ ਇਲਾਵਾ ਕੁਛ ਵੀ ਨਹੀਂ ਬਚਦਾ। ਅਤੇ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਸਾਨੂੰ ਆਰਮੀ ਆ, ਸਾਡੇ ਦੇਸ਼ ਦਾ ਜੋ ਰੂਲ ਬਣਿਆ ਚਲੋ ਚਲੋ ਉਸ 'ਤੇ, ਅਤੇ ਬਾਕੀ ਸਿਰੇ ਆਪਦੇ ਘਰ ਦੀ ਗਰੀਬੀ ਦੂਰ ਕਰੋ, ਆਪਣੇ ਮਾਂ ਪਿਓ ਨੂੰ ਖੁਸ਼ੀਆਂ ਦਿਓ।
ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ ਜੀ। ਤਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਲਾਈਵ ਤਸਵੀਰਾਂ ਮੋਗੇ ਦੀ ADDY PHYSICAL ACADEMY ਤੋਂ, ਜਿੱਥੇ ਬੱਚੇ ਜਿਹੜਾ ਹੈਗਾ ਖੁਸ਼ੀ ਦਾ ਮਾਣ ਮਹਿਸੂਸ ਕਰ ਰਹੇ ਹੈਗੇ ਆ, ਬੱਚਿਆਂ ਦੇ ਪੇਰੈਂਟਸ ਵੀ ਹੈ, ਤਾੜੀਆਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਔਰ ਇਹ ਤਾੜੀਆਂ ਕੁਛ ਕੁ ਦਿਨਾਂ ਦੇ ਵਿੱਚ ਜਾਂ ਕੁਛ ਕੁ ਮਹੀਨਿਆਂ ਦੇ ਵਿੱਚ ਤੁਹਾਡੇ ਸਾਹਮਣੇ ਦੁਬਾਰਾ ਤੋਂ ਫਿਰ ਅਸੀਂ ਪੇਸ਼ ਕਰਾਂਗੇ FastNewsPunjab ਦੀ ਸਪੈਸ਼ਲ ਰਿਪੋਰਟ, ਜਿਹਦੇ ਵਿੱਚ ਹੋਰ ਬੱਚੇ ਤੁਹਾਨੂੰ ਦਿਖਣਗੇ, ਹੋਰ ਬੱਚਿਆਂ ਦੇ ਗਲਾਂ ਦੇ ਵਿੱਚ ਤੁਹਾਨੂੰ ਹਾਰ ਦਿਖਣਗੇ। ਸਾਡੀਆਂ ਵੀ ਸ਼ੁਭ ਇੱਛਾਵਾਂ ਦੇ ਨਾਲ ਹੈ। FastNewsPunjab ਤੋਂ ਚਰਨਜੀਤ ਸਿੰਘ ਮੋਗਾ, thank you.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।